ਲੈ 2 ਮੰਥ ਹੋ ਗਏ ਸਾਡੀ ਮੈਰਿਜ ਨੂੰ, ਗੱਲ ਕਰ ਹਜੇ ਤੱਕ ਉਹੀ ਗੱਲ ਆ, ਨਾ ਤਾਂ ਆਪ ਆਏ ਹੈਗੇ ਨੇ। ਮੈਂ ਤਾਂ ਇਹ ਕਿਹਾ ਸੀ ਵੀ ਤੁਸੀਂ ਕੇਰਾਂ ਆ ਜਾਓ ਵੀ ਆਪਾਂ ਦੋਨੇ ਇਕੱਠੇ ਵਗ ਜਾਂਗੇ। ਹੁਣ ਕਹਿੰਦੇ ਤੁਸੀਂ ਇਕੱਲੇ ਜਾਓ ਘਰੇ, ਮੈਂ ਬਾਅਦ ਚ ਆ ਜਾਊਂਗਾ, ਮੇਰੀ ਹਜੇ ਡਿਊਟੀ ਨਹੀਂ ਚੇਂਜ ਹੋਈ, ਹਜੇ ਆਏ ਨਹੀਂ ਹੋਇਆ, ਐਂ ਬਹਾਨੇ ਮਾਰੀ ਜਾਂਦੇ ਰਹਿੰਦੇ ਨੇਗੇ। ਚੱਲ ਪੁੱਛਦੀ ਆ ਕਿਸੇ ਨੂੰ, ਇਹਨਾਂ ਨੂੰ ਪੁੱਛਦੀ ਆ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਮੈਂ ਨਾ ਇੱਥੇ ਘਰ ਪੁੱਛਣਾ ਸੀਗਾ ਇੱਕ, ਐਡਰੈਸ ਤਾਂ ਹੈਗਾ ਮੇਰੇ ਕੋਲ ਵੈਸੇ। ਇੱਕ ਦਾ ਨਾਂ ਤਾਂ ਗੁਰਲਾਲ ਹੈਗਾ ਤੇ ਇੱਕ ਦਾ ਨਾਂ ਸੁਖਦੀਪ ਸਿੰਘ ਆ, ਉਹ ਨਾ ਏਅਰਲਾਈਨ 'ਚ ਕੰਮ ਕਰਦੇ ਨੇ।
ਸੁਖਦੀਪ ਤਾਂ ਮੇਰਾ ਭਰਾ ਹੀ ਹੈ ਜਿਹੜਾ ਦਿੱਲੀ ਜਹਾਜ਼ ਚਲਾਉਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ, ਤੁਹਾਡਾ ਬ੍ਰਦਰ ਹੀ ਹੈ ਜੀ?
ਤੁਸੀਂ ਕਿਵੇਂ ਜਾਣਦੇ ਜੀ ਨਾ? ਹਾਂ, ਮੇਰਾ ਭਰਾ ਹੈ ਜੀ, ਉਹ ਸਕਾ ਭਰਾ ਹੈ ਮੇਰਾ।
ਅੱਛਾ ਜੀ, ਫੇਰ ਤਾਂ ਬਾਹਲੀ ਬਾਹਲੀ ਸੋਹਣੀ ਗੱਲ ਆ ਫੇਰ ਤਾਂ ਜੀ।
ਗੁਰਲਾਲ ਮੇਰਾ ਨਾਂ ਹੀ ਹੈ ਜੀ।
ਅੱਛਾ ਜੀ, ਫਿਰ ਤਾਂ ਸਤਿ ਸ੍ਰੀ ਅਕਾਲ ਵੀਰੇ, ਮੈਂ ਨਾ ਤੁਹਾਡੇ ਬ੍ਰਦਰ ਦੀ ਵਾਈਫ ਹਾਂ।
ਸਤਿ ਸ੍ਰੀ ਵਾਈਫ ਜੀ?
ਹਾਂਜੀ, ਮੈਂ ਉਹਨਾਂ ਦੇ ਘਰ ਵਾਲੀ ਹਾਂ।
ਕਮਾਲ ਦੀ ਗੱਲ ਆ, ਉਹਦਾ ਵਿਆਹ ਹੀ ਨਹੀਂ ਹੋਇਆ ਮੇਰੇ ਭਰਾ ਦਾ ਹਜੇ।
ਵਿਆਹ ਨਹੀਂ ਹੋਇਆ? ਤੁਹਾਨੂੰ ਪਤਾ ਹੀ ਨਹੀਂ ਹੈਗਾ ਗੱਲ ਦਾ?
ਨਾ ਉਹਨੇ
ਨਹੀਂ, 2 ਮਹੀਨੇ ਹੋ ਗਏ ਜੀ ਸਾਡੇ ਵਿਆਹ ਨੂੰ ਤਾਂ।
ਲੈ, ਐਡੀ ਵੱਡੀ ਗੱਲ ਉਹ ਕਿਵੇਂ ਸਾਥੋਂ ਚੋਰੀ ਕਰ ਲੂ ਗੱਲ ਜੀ? ਉਹ ਤਾਂ ਸਾਨੂੰ ਗੱਲ ਗੱਲ ਦੱਸਦਾ ਰਹਿੰਦਾ ਹੈ ਮੇਰਾ ਭਰਾ ਤਾਂ।
ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ ਜੀ, ਉਹਨਾਂ ਨੇ ਤੁਹਾਨੂੰ ਕਿਉਂ ਨਹੀਂ ਦੱਸਿਆ। ਮੈਨੂੰ ਤਾਂ ਉਹਨਾਂ ਨੇ ਘਰੇ ਵੀ ਭੇਜਤਾ ਵੀ ਤੁਸੀਂ ਘਰੇ ਵਗ ਜਾਓ। ਮੈਂ ਤਾਂ ਕਿਤੇ ਸਾਰੀ ਗੱਲ ਦੱਸੀ ਹੋਣੀ ਆ ਤੁਹਾਨੂੰ।
ਕਮਾਲ ਦੀ ਗੱਲ ਹੈ। ਨਾ ਨਾ ਨਾ, ਸਾਨੂੰ ਕੋਈ ਗੱਲ ਨਹੀਂ ਦੱਸੀ।
ਆ ਜਾਓ ਫਿਰ, ਤੁਸੀਂ ਮੈਨੂੰ ਘਰੇ ਤਾਂ ਲੈ ਜਾਓ, ਕਿੰਨੀ ਕੁ ਦੂਰ ਆਪਣਾ ਘਰ?
ਘਰ ਤਾਂ ਸਾਡਾ ਜੀ ਆਹੀ ਹੈਗਾ, ਆਹ ਨਾਲ ਹੀ ਗੇਟ ਹੈਗਾ।
ਆ ਜਾਓ ਫਿਰ, ਤੁਸੀਂ ਕਿੱਧਰ ਜਾਂਦੇ ਹੋ? ਮੈਨੂੰ ਨਾਲ ਤਾਂ ਲੈ ਜਾਓ।
ਮੇਰੀ ਗੱਲ ਸੁਣ ਲਓ ਜੀ, ਮੇਰੀ ਬੇਬੇ ਕੋਲ ਨਾ ਕਦੇ ਜਾ ਕੇ ਤੁਸੀਂ ਇਹ ਗੱਲ ਕਹਿ ਦਿਓ, ਮੇਰੀ ਬੇਬੇ ਦਾ ਸੁਭਾਅ ਵਾਲਾ ਭੈੜਾ ਹੈਗਾ।
ਨਹੀਂ ਜੀ, ਮੈਨੂੰ ਕਿਹੜਾ ਕਿਸੇ ਗੱਲ ਦੀ ਚੋਰੀ ਆ? ਮੈਂ ਤਾਂ ਦੇਖ ਹੁਣ ਸਾਰਿਆਂ ਕੋਲੇ ਦੱਸੂਗੀ ਜਦੋਂ ਉਹਨਾਂ ਨੇ ਮੈਨੂੰ ਕਹਿ ਕੇ ਭੇਜਿਆ। ਅਸੀਂ ਕਿਹੜਾ ਕੋਈ ਉਹੀ ਗੱਲ ਕੋਈ ਚੋਰੀ ਠੱਗੀ ਕੀਤੀ ਆ? ਮੈਰਿਜ ਕਰਾਈ ਆ, ਸਾਰਿਆਂ ਨੂੰ ਦੱਸ ਕੇ ਕਰਾਈ ਆ।
ਨਾ ਜੇ ਮੇਰਾ ਭਰਾ ਵਿਆਹ ਕਰਾਊਗਾ, ਉਹ ਸਾਨੂੰ ਦੱਸੂਗਾ, ਇਹੀ ਜੀ ਕਿਹੜੀ ਗੱਲ ਹੈ? ਚੋਰੀਆਂ ਚੋਰੀਆਂ ਵਿਆਹ ਥੋੜੋ ਕਰਾ ਲੂਗਾ ਉਹ।
ਇਹ ਤਾਂ ਜੀ ਦੇਖੋ ਤੁਹਾਡੀ ਫੈਮਿਲੀ ਦਾ ਮੈਟਰ ਆ, ਤੁਹਾਨੂੰ ਪਤਾ ਹੋਊਗਾ ਵੀ ਤੁਹਾਨੂੰ ਕਿਉਂ ਨਹੀਂ ਦੱਸਿਆ ਹੈਗਾ।
ਆਹ ਨਵੀਆਂ ਨਵੀਆਂ ਗੱਲਾਂ ਲੈ ਸੁਣਦੇ ਆਂਗੇ। ਆਹ ਤਾਂ ਕਿਤੇ ਅਸੀਂ ਤਾਂ ਇਹ ਗੱਲ ਹੀ ਨਹੀਂ ਸੁਣੀ ਹੈਗੀ। ਉਹ ਬੈਠੀ ਹੈ ਮੇਰੀ ਬੇਬੇ।
ਚਲ ਆ ਜਾਓ ਜੀ, ਤੁਸੀਂ ਮਿਲਾ ਦਿਓ ਮੈਨੂੰ ਉਹਨਾਂ ਨਾਲ।
ਮੇਰੀ ਗੱਲ ਸੁਣ ਲਓ ਮੈਡਮ, ਬੇਬੇ ਦਾ ਸੁਭਾਅ ਵਾਲਾ ਭੈੜਾ। ਆਹ ਗੱਲਾਂ ਆਈਆਂ ਨਾ ਮੈਨੂੰ ਤਾਂ ਤੁਸੀਂ ਮੇਰੇ ਨਾਲ ਤਾਂ ਕਰ ਲਈਆਂ ਵਿਆਹ ਬੋਲੀਆਂ, ਵਿਆਹ ਵਾਲੀ ਗੱਲ ਉਹਦੇ ਕੋਲੇ ਨਾ ਕਰਿਓ।
ਫਿਰ ਤੁਸੀਂ ਦੱਸ ਦਿਓ ਵੀਰੇ, ਮੈਂ ਕੀ ਕਹਾਂ ਉਹਨਾਂ ਨੂੰ?
ਲੈ, ਜਾਣ ਨਾ ਪਛਾਣ, ਕੋਈ ਗੱਲ ਨਾ ਬਾਤ, ਅਸੀਂ ਐ ਕਿਵੇਂ ਗੱਲ ਮੰਨ ਲਈਏ? ਅਸੀਂ ਨੀ ਇਹ ਗੱਲਾਂ ਮੰਨਦੇ ਮੁੰਦੇ।
ਜਾਣ ਪਛਾਣ ਤਾਂ ਕਿਉਂ ਨਹੀਂ ਹੈਗੀ? ਤੁਸੀਂ ਫੋਨ ਕਰਕੇ ਪੁੱਛ ਲਿਓ ਸ਼ਾਮ ਨੂੰ।
ਉਹ ਸਾਡੀ ਤਾਂ ਰੋਜ਼ ਹੀ ਗੱਲ ਹੁੰਦੀ ਹੈ ਮੇਰੇ ਭਰਾ ਨਾਲ, ਉਹਦਾ ਗੱਲ ਗੱਲ ਦੱਸਣ ਦਾ ਹੈ ਨਾ ਸਾਨੂੰ।
ਫਿਰ ਕੀ ਪਤਾ ਉਹ ਤੁਹਾਨੂੰ ਸਰਪ੍ਰਾਈਜ਼ ਨਾ ਦੇਣਾ ਚਾਹੁੰਦਾ ਹੋਵੇ ਵੀ ਤੁਹਾਨੂੰ ਸਾਰਿਆਂ ਨੂੰ ਸਰਪ੍ਰਾਈਜ਼ ਦੇਵਾਂ ਮੈਂ ਆ ਕੇ।
ਸਰਪ੍ਰਾਈਜ਼ ਉਹ ਕੀ?
ਉਹ ਸਰਪ੍ਰਾਈਜ਼ ਵੀ ਐਂ ਹੁੰਦਾ ਵੀ ਤੁਹਾਨੂੰ ਸਾਰਿਆਂ ਨੂੰ ਇੱਕੇ ਦਮ ਦੱਸੂ ਵੀ ਮੇਰੀ ਮੈਰਿਜ ਹੋ ਗਈ, ਮੈਨੂੰ ਨਾਲ ਲਿਆ ਕੇ ਉਹਨਾਂ ਨੇ ਫੇਰ ਦੱਸਣਾ ਸੀ ਮੈਨੂੰ ਲੱਗਦਾ।
ਲੈ, ਕਿਹੜੀਆਂ ਗੱਲਾਂ ਕਰਦੀ ਐ ਮੈਡਮ ਤੂੰ? ਐਂ ਕਿਤੇ ਵਿਆਹ ਮੇਰਾ ਭਰਾ ਐਂ ਕਰਾ ਲੂ?
ਦੇਖੋ ਵੀਰੇ, ਮੇਰੀ ਗੱਲ ਸੁਣ ਲਓ,
ਗੱਜ ਵੱਜ ਕੇ ਅਸੀਂ ਵਿਆਹ ਕਰਾਂਗੇ। ਪਿਛਲਾ ਵਿਆਹ ਇਹਦਾ ਪੂਰਾ ਇਕੱਠ ਕਰਨਾ ਸੀਗਾ ਵਿਆਹ ਤੇ।
ਆ ਬਸ 15-20 ਦਿਨਾਂ ਤੱਕ ਆਉਣ ਵਾਲੇ ਨੇ ਤੇ ਤੁਹਾਨੂੰ ਦੱਸ ਦੇਣਗੇ ਸਾਰੀ ਗੱਲ ਆਪੇ। ਮੇਰੇ ਤੇ ਨਹੀਂ ਯਕੀਨ ਜੇ ਤੁਹਾਨੂੰ।
ਉਹ ਯਕੀਨ ਵਾਲੀਆਂ ਮੈਡਮ ਤੂੰ ਗੱਲ ਹੀ ਨਹੀਂ ਕਰਦੀ, ਕੋਈ ਛੋਟੀ ਮੋਟੀ ਗੱਲ ਐ ਇਹ? ਐਂ ਵਿਆਹ ਚੋਰੀਆਂ ਚੋਰੀਆਂ ਕਿਵੇਂ ਕਰਾ ਲੂਗਾ?
ਗੁਰਲਾਲ ਕਿਹਨੂੰ ਲਈ ਆਉਂਦਾ ਮੈਡਮ ਜੀ ਨੂੰ ਨਾਲ? ਕਿੱਡਾ ਵੱਡਾ ਬੈਗ ਆ ਕੋਲੇ, ਨਾਲ ਡੱਬਾ ਲੱਗਦਾ ਮੈਨੂੰ ਤਾਂ ਮਠਿਆਈ ਵਾਲਾ।
ਬੇਬੇ
ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ।
ਬੇਬੇ ਮੈਡਮ ਹੈਗੀ, ਮੇਰੇ ਬਾਈ ਨੇ ਨਾ ਉੱਥੇ ਦਿੱਲੀ ਲੱਗੀ ਹੋਈ, ਇੱਥੇ ਚਾਹ ਚਲਾਉਂਦਾ ਮੇਰਾ ਭਰਾ ਸੁਖਦੀਪ।
ਅੱਛਾ ਭਾਈ।
ਹਾਂ, ਉਹਦੇ ਤੇਰੇ ਨਾਲ ਲੱਗੀ ਐ, ਇਹਦਾ ਚਾਹ ਪਾਣੀ ਪੀਣ ਆ ਗਈ ਆਪਣੇ ਘਰੇ।
ਅੱਛਾ, ਮੈਂ ਆਖ ਕਿਤੇ ਸਹੇਲੀ ਆ ਕਿਤੇ,
ਮੈਡਮ ਬਹਿ ਜਾ ਇੱਧਰ, ਮੈਡਮ ਇੱਧਰ ਬਹਿ ਜਾਓ ਤੁਸੀਂ।
ਇੱਧਰ ਹੀ ਫੜਾ ਦਿਓ ਜੀ, ਮੈਂ ਇੱਧਰ ਹੀ ਬਹਿ ਜਾਂਦੀ ਆ।
ਮੈਂ ਤਾਂ ਆਖਿਆ ਕਿਤੇ ਸਹੇਲੀ ਆ ਭਾਈ ਕਿਤੇ ਹਰਪ੍ਰੀਤ ਦੀ, ਮੈਂ ਤਾਂ ਸਹੇਲੀ ਬਣਾਈ ਸੀ ਹਰਪ੍ਰੀਤ ਦੀ ਆਪਣੀ ਦੀ।
ਨਾ ਨਾ, ਇਹਦਾ ਵਿਚਾਰੀ, ਮੈਂ ਤਾਂ ਖੇਤ ਨੂੰ ਜਾਂਦਾ ਸੀਗਾ ਨੀਂਦ 'ਚ ਗੇੜਾ ਮਾਰਨ, ਉਹ ਤਾਂ ਮੈਨੂੰ ਟੱਕਰ ਗਿਆ, ਆਪਣੇ ਡਰੈਸ ਲਈ ਫਿਰਦੀ ਸੀਗੀ, ਸਾਰਾ ਘਰ ਦਾ ਮੇਰਾ ਨਾਂ ਲਈ ਜਾਵੇ, ਮੈਂ ਗੁਰਲਾਲ ਕੇ ਜਾਣਾ ਹੈ, ਸੁਖਦੀਪ ਉਹਦਾ ਭਰਾ ਹੈ, ਮੈਂ ਉਹਦਾ ਸਾਡੇ ਹੀ ਹੈ, ਮੇਰਾ ਭਰਾ ਹੀ ਹੈਗਾ।
ਅੱਛਾ, ਤੂੰ ਭਾਈ ਮੂਹਰੋਂ ਇਹਨੂੰ ਉੱਥੇ ਮਿਲ ਗਿਆ, ਟੱਕਰ ਗਿਆ ਹੈ।
ਹਾਂ ਤੇ ਚੱਲ
ਅੱਛਾ,
ਮਾਤਾ ਜੀ ਆਏ ਸੀ ਮੈਨੂੰ, ਮੈਂ ਕਿਹਾ ਚੱਲ ਨਾਲੇ ਤਾਂ ਮਿਲ ਜਾਂਗੇ, ਨਾਲੇ ਚੱਲ ਮੈਂ ਇੱਕ ਦੋ ਰਾਤਾਂ ਲਾ ਜੂੰਗੀ ਇੱਥੇ। ਮੇਰਾ ਨਾ ਪਿੰਡ ਬਾਹਲੀ ਦੂਰ ਹੈ ਇੱਥੋਂ, ਚੰਡੀਗੜ੍ਹ ਤੋਂ ਵੀ ਗਾਹਾਂ।
ਉਹ ਤਾਂ ਪੁੱਤ ਦੇਖ ਰਾਤ ਦੀ ਤਾਂ ਗੱਲ ਵੱਖਰੀ ਆ ਹਨਾ ਪੁੱਤ, ਹੁਣ ਨਾ ਰਾਤ ਕਟਾਉਣ ਦਾ ਕਿਸੇ ਦਾ ਟਾਈਮ ਨਹੀਂ।
ਹਾਂ, ਉਹ ਤਾਂ ਤੁਹਾਡੀ ਗੱਲ ਠੀਕ ਹੈ ਜੀ, ਅੱਜ ਕੱਲ੍ਹ ਟਾਈਮ ਬਾਹਲਾ ਮਾੜਾ।
ਬੇਬੇ ਕੋਈ ਗੱਲ ਨਹੀਂ ਬੇਬੇ, ਤੂੰ ਕਿਉਂ ਵਿਚਾਰੀ ਨੂੰ ਐਂ ਜਵਾਬ ਦੇਈ ਜਾਨੀ ਹੈਗੀ?
ਹਾਂ, ਟਾਈਮ ਮਾੜੇ ਨੇ ਪੁੱਤ ਹੁਣ।
ਇਹ ਮੇਰੇ ਆਪਣੇ ਸੁਖਦੀਪ ਦੀ ਦੋਸਤ ਹੈ, ਉੱਥੇ ਤਾਂ ਦੋਸਤ ਬਣ ਕੇ ਹੀ ਰਹਿੰਦੀਆਂ ਨੇ ਕੁੜੀਆਂ ਸਾਰੀਆਂ।
ਦੋਸਤ ਪੁੱਤ ਹੈਗੇ ਨੇ, ਤੈਨੂੰ ਆਏ ਨਹੀਂ ਪਤਾ ਪੁੱਤ ਆਪਾਂ ਨੂੰ ਕੋਈ ਕੀ ਥੱਪਣੇ ਥੱਪਦੇ ਪੁੱਤ, ਤੈਨੂੰ ਨਹੀਂ ਪਤਾ, ਤੂੰ ਭੋਲਾ ਭਾਲਾਂਗਾ, ਮੈਨੂੰ ਪਤਾ ਡੂੰਘੀਆਂ ਗੱਲਾਂ ਦਾ।
ਬੇਬੇ ਮੈਂ ਤਾਂ ਨਾ ਜਾਂਦਾ ਹੈਗਾ ਨੀਚ ਗੇੜਾ ਮਾਰਨ, ਤੇ ਉਹ ਹਰਪ੍ਰੀਤ ਫਿਰਦੀ ਹੈ, ਚਾਹ ਪਾਣੀ ਵਧੀਆ ਬਣਾ ਕੇ ਪਿਆਓ ਇਹਨੂੰ, ਬਾਈ ਕੀ ਆਖੂਗਾ ਮੇਰੀ।
ਨਾ ਨਾ ਚੱਲ ਕੋਈ ਨਾ ਭਾਈ, ਚਾਹ ਪਾਣੀ ਤਾਂ ਪਿਆਵਾਂਗੇ ਕਿਤੇ, ਚੱਲ ਵਿਚਾਰੀ ਆਈ ਹੈ ਹੁਣ, ਇਹਨੂੰ ਚਾਹ ਪਾਣੀ ਕਰਨੀਆਂ ਤਾਂ ਨਹੀਂ ਮੋੜਦੇ।
ਨਹੀਂ ਮਾਤਾ ਜੀ, ਮੈਨੂੰ ਕੀ ਪਤਾ ਸੀ ਤੁਹਾਡੇ ਘਰ ਦਾ, ਪਿੰਡ ਦਾ। ਤੁਹਾਡੇ ਮੁੰਡੇ ਨੇ ਨਾ ਸਾਰਾ ਮੈਨੂੰ ਸਮਝਾ ਕੇ ਸਾਰਾ ਐਡਰੈਸ ਦੇ ਕੇ ਫੇਰ ਭੇਜਿਆ।
ਹਾਂ, ਇਹਨੂੰ ਸਾਰਾ ਐਡਰੈਸ ਦਿੱਤਾ, ਮੇਰਾ ਨਾਮ ਵਿਚਾਰੀ ਇਹ ਕੀ ਜਾਣਦੀ ਸੀਗੀ।
ਅੱਛਾ, ਹਾਂ ਉਹ ਤਾਂ ਠੀਕ ਆ ਪੁੱਤ, ਆਂਦਾ ਜੇ ਹੁਣ ਕੋਈ ਦੱਸਿਆ ਤਾਂ ਆਪਣੇ ਸੁਖਦੀਪ ਨੇ ਫੇਰ ਹੀ ਇਹਨੂੰ ਪਤਾ ਲੱਗਿਆ ਹੈ।
ਹਾਂ, ਇਹੀ ਜੀ ਤਾਂ ਕੋਈ ਗੱਲ ਨਹੀਂ। ਹਾਂ, ਤੇ ਮੈਂ ਹਰਪ੍ਰੀਤ ਨੂੰ ਕਹਿਣਾ ਚਾਹ ਪਾਣੀ ਵਧੀਆ ਬਣਾ ਕੇ ਪਿਆਓ ਉਹਨੂੰ, ਮੈਂ ਮਾੜਾ ਜਿਹਾ ਖੇਤ ਗੇੜਾ ਮਾਰਿਆ ਬੇਬੇ।
ਚੰਗਾ ਭਾਈ, ਚੱਲ ਭਾਈ ਕਾਹੇ ਭਾਈ ਹਰਪ੍ਰੀਤ ਨੂੰ ਵਿਚਾਰੀ ਚਾਹ ਕਰੂਗੀ ਤੇ ਪਿਆਵਾਂਗੇ ਇਹਨੂੰ, ਠੰਡ ਹੈਗੀ।
ਹੋਰ ਮਾਤਾ ਜੀ, ਤੁਸੀਂ ਠੀਕ ਰਹਿੰਦੇ ਹੋ?
ਹਾਂ ਠੀਕ ਆ ਪੁੱਤ, ਵਧੀਆ।
ਨਾ ਤੁਹਾਡੀ ਢੂਈ ਕਿਵੇਂ ਹੁਣ? ਤੁਸੀਂ ਵਾਹਵਾ ਟਾਈਮ ਤੇ ਦਵਾਈ ਖਾਈ ਜਾਂਦੇ ਸੀ।
ਤੈਨੂੰ ਕੀ ਪਤਾ ਲੱਗ ਗਿਆ ਪੁੱਤ ਢੂਈ ਦਾ?
ਨਾ ਮੈਨੂੰ ਪਤਾ ਹੀ ਹੈ ਸਾਰੀਆਂ ਗੱਲਾਂ ਦਾ, ਦੱਸ ਦਿੰਦੇ ਹੁੰਦੇ ਨੇ ਉਹ ਮੈਨੂੰ।
ਅੱਛਾ, ਫਿਰ ਤਾਂ ਪੂਰੀਆਂ ਗੱਲਾਂ ਕਰਦੇ ਨੇ ਪੁੱਤ ਤੁਹਾਡੇ ਨਾਲ ਸੁਖਦੀਪ ਹੋਰੀ ਹੈ।
ਹਾਂਜੀ। ਹਾਂ, ਗੱਲਾਂ ਵਧੀਆ ਕਰਦੇ ਆ ਅਸੀਂ, ਸਾਰਾ ਦਿਨ ਹੀ ਗੱਲਾਂ ਕਰਦੇ ਆ,
ਲੈ ਬੜਾ ਫੇਰ ਤਾਂ ਐਂ ਤਾਂ ਫਿਰ ਤੈਨੂੰ ਸਾਰੀ ਥਾਂ ਘਰ ਦੀ ਗੱਲ ਤੈਨੂੰ ਸਾਰੀ ਦੱਸਦਾ ਹੋਊ ਆਪਣੇ ਦੀ।
ਸਾਰਾ ਪਤਾ ਮੈਨੂੰ। ਘਰ ਦੀ ਗੱਲ ਮੈਨੂੰ ਸਾਰੀ ਪਤਾ ਹੁੰਦੀ ਆ ਮਾਤਾ, ਹੁਣ ਜਦੋਂ ਮੈਂ ਜਾਣਦੀ ਆ, ਅਸੀਂ ਦੋਸਤਾਂ ਇਕੱਠੇ ਰਹਿੰਦੇ ਆ ਹਨਾ, ਤਾਂ ਕਰਕੇ ਸਾਰਾ ਪਤਾ ਮੈਨੂੰ।
ਲੈ, ਉਹ ਤਾਂ ਫੇਰ ਜਮਾ ਆਪਣੀ ਸਾਡੇ ਤਾਂ ਘਰ ਦੀ ਜਮਾ ਭੋਰਾ ਭੋਰਾ ਤੈਨੂੰ ਜਮਾ ਸਾਰੀ ਚੀਜ਼ ਐਡੀ ਦੇ ਦਿੰਦਾ, ਸਾਰਾ ਕੋਈ ਭੇਤ ਦੇ ਦਿੰਦਾ ਹੈਗਾ।
ਭੇਤ ਵੀ ਮਾਤਾ ਬੰਦਾ ਆਪਣਿਆਂ ਨੂੰ ਦਿੰਦਾ ਹੁੰਦਾ, ਬਗਾਨਿਆਂ ਨੂੰ ਥੋੜਾ ਦਿੰਦਾ।
ਆਪਣੇ ਤਾਂ ਪੁੱਤ ਠੀਕ ਹੈ, ਚੱਲ ਫਿਰ ਵੀ ਹੁਣ ਆਪਣੀ ਚੱਲ ਲਿਹਾਜ਼ ਹੁੰਦੀ ਆ, ਦੋਸਤੀ ਹੁੰਦੀ ਆ, ਉਹ ਤਾਂ ਗੱਲ ਵੱਖਰੀ ਹੁੰਦੀ ਆ, ਕਿਹੜਾ ਆਪਾਂ ਘਰ ਦਾ ਭੇਤ ਦੇਣਾ ਦੇਖ ਇਹ ਵੀ ਗੱਲ ਮਾੜੀ ਹੁੰਦੀ ਆ।
ਹਾਂ। ਅੱਛਾ, ਤੇ ਹਰਪ੍ਰੀਤ ਦੀਦੀ ਕਿੱਧਰ ਗਈ ਹੁਣ? ਕਰਾਉਂਦੀ ਆ ਤੁਹਾਡੇ ਨਾਲ ਕੰਮ ਧੰਦਾ? ਮੈਨੂੰ ਦੱਸਦੇ ਸੀ ਉਹ, ਕਹਿੰਦੇ ਕੰਮ ਧੰਦਾ ਘੱਟ ਹੀ ਕਰਦੀ ਆ।
ਹਾਂ ਨਾ ਖੈਰ ਕਰਾ ਦਿੰਦੀ ਆ ਪੁੱਤ, ਐ ਤਾਂ ਹੁਣ ਤਾਂ ਸਾਰੇ ਕਰਦੇ, ਧਾਰਾਂ ਟੱਪੇ ਵੀ ਉਹ ਚੋਂਦੀ ਆ, ਸਾਰੇ ਝਾੜੂ ਪੋਚੇ ਵਿਚਾਰੀ ਉਹੀ ਕਰਦੀ ਆ, ਮੈਥੋਂ ਤਾਂ ਮਾੜਾ ਮੋਟਾ ਹੀ ਬਣਦਾ ਪੁੱਤ ਕੰਮ।
ਹਾਂ, ਐ ਤਾਂ ਕਰਦੇ ਸੀਗੇ ਇੱਕ ਦਿਨ ਮੇਰੇ ਕੋਲੇ ਗੱਲਾਂ ਵੀ ਬੇਬੇ ਕੁੱਤ ਦਾ ਕੰਮ ਨਹੀਂ ਹੁੰਦਾ, ਹਰਪ੍ਰੀਤ ਨੇ ਵੀ ਰੁੱਖਾ ਵਾਲਾ ਬੋਲਦੀ ਹੈ ਬੇਬੇ ਨੂੰ।
ਹਾਂ ਪੁੱਤ ਕੁਛ ਰੁੱਖਾ ਵੀ ਬਸ ਬੋਲਦੇ ਕੁਛ ਉਹਦਾ ਨਾ ਬਸ ਬੋਲ ਹੀ ਐਸਾ ਹੈਗਾ ਰੁੱਖਾ, ਤੇ ਉਹ ਅਬਾਲੀ ਦਿਲਦੀ ਨੀ ਕੋਈ ਉਹ, ਅਸੀਂ ਤਾਂ ਮਾਵਾਂ ਧੀਆਂ ਵਾਂਗੂ ਰਹਿਣੀਆਂ ਦੋਨੇ ਸੱਸ ਨੂੰਹਾਂ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਹੁਣ ਮੈਂ ਆ ਗਈ, ਮੈਂ ਨਹੀਂ ਹੁਣ ਰੁੱਖਾ ਬੋਲਣ ਦਿੰਦੀ।
ਤੂੰ ਆ ਗਈ ਪੁੱਤ?
ਹਾਂ, ਵੀ ਮੈਂ 2 ਦਿਨ ਰਹੂੰਗੀ, 2 ਦਿਨ ਨਹੀਂ ਮੈਂ ਰੁੱਖਾ ਬੋਲਣ ਦਿੰਦੀ।
ਚਲ ਪੁੱਤ, ਫਿਰ ਤਾਂ 2 ਦਿਨ ਰਹੇਂਗੇ ਪੁੱਤ, ਫਿਰ ਦੋ ਨਾਲ ਕਿਹੜਾ ਕੋਈ ਫਿਰ ਉਹਨੂੰ ਫਰਕ ਪੈ ਜੂ ਪੁੱਤ 2 ਦਿਨਾਂ ਨਾਲ।
ਕਈ ਵਾਰੀ ਜਿਹਨੂੰ ਫਰਕ ਪੈਣਾ ਹੋਵੇ ਮਾਤਾ, 2 ਦਿਨਾਂ ਨਾਲ ਵੀ ਪੈ ਜਾਂਦਾ।
ਉਹ ਤਾਂ ਠੀਕ ਆ ਪੁੱਤ, 2 ਦਿਨ ਭਾਈ ਦੇਖ ਲੈ ਵੀ ਊਂ ਤਾਂ ਦੇਖ ਤੂੰ ਹਰਪ੍ਰੀਤ ਨੂੰ ਪੁੱਛ ਲਈ ਭਾਈ ਵੀ ਮੇਰਾ ਮਨ ਨਹੀਂ ਭਾਈ ਕਹਿੰਦਾ ਵੀ ਤੈਨੂੰ 2 ਦਿਨ ਅਸੀਂ ਰੱਖ ਲਈਏ ਪੁੱਤ, ਐਵੇਂ ਲੱਗਦਾ ਕੁੜੀ ਕੱਤੀ ਦੀ ਲੋਟ ਨਹੀਂ ਆਉਂਦਾ ਬਗਾਨੇ ਘਰ।
ਹਾਂ, ਨਹੀਂ ਮੈਂ ਪਤਾ ਕਰਦੀ ਆ, ਮੈਂ ਤਾਂ ਇੱਥੇ 2 ਦਿਨ ਰਹਿ ਕੇ ਚੱਲ ਇੱਥੇ ਆਇਆ ਵੀ ਮੈਨੂੰ ਡਰ ਨਹੀਂ ਕਿਸੇ ਗੱਲ ਦਾ, ਤੇ ਮੈਂ ਨਾ ਆਪਦੇ ਭਰਾਵਾਂ ਨੂੰ ਫੋਨ ਲਾਉਂਗੀ ਤੇ ਉਹ ਆ ਕੇ ਮੈਨੂੰ ਲੈ ਜਾਣਗੇ।
ਚੱਲ ਆ ਨੀ ਪੁੱਤ ਫਿਰ, ਚੱਲ ਤੇਰੀ ਮਰਜ਼ੀ ਆ ਫਿਰ।
ਹੁਣ ਜੇ ਬਾਹਰ ਕਿਤੇ ਰਹੂੰਗੀ, ਕਿਸੇ ਹੋਟਲ 'ਚ ਰਹੂੰਗੀ ਹਨਾ, ਫਿਰ ਵੀ ਔਖਾ ਇਕੱਲੀ ਕੁੜੀ ਦਾ।
ਔਖਾ ਤਾਂ ਪੁੱਤ ਹੁੰਦਾ ਹੈਗਾ ਪੁੱਤ, ਹੁਣ ਆਏ ਐ ਅਗਲਾ ਭਲਾ ਕਰਦਾ ਕਰਦਾ ਨਾ ਪੁੱਤ ਬੁਰਾ ਹੋ ਜਾਂਦਾ ਹੈਗਾ, ਤੈਨੂੰ ਪਤਾ ਨਹੀਂ।
ਹਾਂ ਮਾਤਾ, ਇਹ ਤਾਂ ਗੱਲ ਠੀਕ ਹੈ ਤੁਹਾਡੀ।
ਚੰਗਾ ਪੁੱਤ, ਫਿਰ ਮੈਂ ਹਰਪ੍ਰੀਤ ਨੂੰ ਕਹਿਣੀ ਆ ਤੇ ਚਾਹ ਬਣਾਉਣੇ ਆਂਗੇ। ਚੰਗਾ।
ਠੀਕ ਹੈ ਮਾਤਾ, ਕਹਿ ਦੋ। ਮੈਨੂੰ ਤਾਂ ਲੱਗਦਾ ਮਾਤਾ ਕਿਹੜਾ ਮੈਨੂੰ ਉਹ ਕਰੂਗੀ ਹਨਾ, ਇਹ ਤਾਂ ਰੁੱਖਾ ਹੀ ਬਾਹਲਾ ਬੋਲਦੀ ਐ। ਚਲ ਉਹਨਾਂ ਨੂੰ ਦੇਖਦੇ ਆ ਹਰਪ੍ਰੀਤ ਦੀਦੀ ਕੀ ਕਹਿੰਦੀ ਐ, ਉਹਦੀ ਗੱਲ ਪੁੱਛ ਕੇ ਨਾ ਮਾੜੀ ਜੀ, ਤੇ ਫਿਰ ਮੈਂ ਸੁਖਦੀਪ ਨੂੰ ਫੋਨ ਲਾਉਂਗੀ ਵੀ ਇਹ ਤਾਂ ਇਸ ਲੋਟ ਜੇ ਬੋਲਦੇ ਆ ਮੈਨੂੰ, ਮੈਂ ਹੁਣ ਇਹਨਾਂ ਨੂੰ ਕਿਹੜੇ ਮੂੰਹ ਦੱਸਾਂ ਵੀ ਮੈਂ ਇਹਨਾਂ ਦੀ ਨੂੰਹ ਆ।
ਲਾ ਕਿਹਦੇ ਨਾਲ ਬੋਲੀ ਜਾਂਦੇ ਐ? ਹਾਂ, ਕਿਹਨੂੰ ਲਈ ਬੈਠੇ ਹੈਗੇ? ਮੈਨੂੰ ਪਤਾ ਹੀ ਨੀ ਲੱਗਾ, ਕੱਪੜੇ ਸੁਕਾਉਣ ਲੱਗ ਗਈ। ਐਨਕਾਂ ਜਿਹੀ ਵਾਲੀ ਕਿਹੜੀ ਆ ਬੈਠੀ ਆ? ਕੌਣ ਐ ਉਹ ਬੇਬੇ ਕੋਲੇ?
ਹਰਪ੍ਰੀਤ, ਹੁਣ ਤੈਨੂੰ ਮੈਂ ਕੀ ਦੱਸਾਂ,
ਹਾਂ, ਨਾ ਕੀ ਦੱਸਿਆ? ਜਾਂਦਾ ਤਾਂ ਤੂੰ ਖੇਤ ਸੀ ਤੇ ਤੂੰ ਘਰੇ ਮੁੜਿਆ ਫਿਰਦਾ ਹੈ। ਭਲਾ ਉਹ ਕੌਣ ਹੈਗੀ? ਮੈਂ ਤਾਂ ਜਾਣਦੀ ਨਹੀਂ, ਮੇਰੀ ਸਹੇਲੀ ਨਹੀਂ ਕੋਈ ਇਹ।
ਉਹ ਤਾਂ ਮੈਡਮ ਹੈਗੀ, ਦੱਸਣ ਵਾਲੀਆਂ ਤਾਂ ਉਹ ਗੱਲਾਂ ਹੀ ਨਹੀਂ ਕਰਦੀ। ਉਹ ਮੈਂ ਉਹਨੂੰ
ਅੱਛਾ ਮੈਡਮ ਐ, ਲੈ ਆਹੋ ਕੁਝ ਵੇਚਣ ਵਾਲੀ ਹੋਊਗੀ, ਬੈਗ ਚੱਕ ਕੇ ਆ ਗਈ, ਤੁਰੀਆਂ ਹੀ ਫਿਰਦੀਆਂ।
ਉਹ ਕਾਂ ਨੂੰ ਹੈ ਕੁਛ ਵੇਚਣ ਵਾਲੀ, ਉਹ ਤਾਂ ਮੈਨੂੰ ਇੱਥੇ ਗਲੀ 'ਚ ਮਿਲੀ ਹੈਗੀ।
ਹਾਂ
ਉਹ ਤਾਂ ਮੇਰਾ ਨਾਂ ਲਈ ਜਾਵੇ, ਇੱਕ ਗੁਰਲਾਲ ਤੇ ਸੁਖਦੀਪ ਦੋਨੇ ਭਰਾ ਨੇ, ਕਿ ਮੈਂ ਉਹਨਾਂ ਦੇ ਘਰੇ ਜਾਣਾ ਹੈਗਾ।
ਆਹ ਫਿਰ ਕਿਸੇ ਨੇ ਦੱਸਤਾ ਹੋਊ ਵੀ ਉਹਨਾਂ ਦਾ ਮੁੰਡਾ ਲੱਗਿਆ ਹੋਇਆ ਹੈ, ਉਹਨਾਂ ਦੇ ਘਰੇ ਵਗ ਜਾਓ, ਸਮਾਨ ਲੈ ਲੈਣਗੇ, ਹੋਰ ਕੀ।
ਕਾਂ ਨੂੰ ਉਹ ਤਾਂ ਹੋਰ ਹੀ ਪੰਗਾ ਖੜਾ ਕਰਤਾ ਬਾਈ ਨੇ ਤਾਂ।
ਕੀ ਪੰਗਾ ਖੜਾ ਕਰਤਾ?
ਉਹ ਤਾਂ ਕਹਿੰਦੀ ਕਿ ਮੈਂ ਤਾਂ ਬਠਿੰਡੇ ਤੋਂ ਆ ਕੇ ਮੇਰੇ ਨਾਲ ਤਾਂ ਵਿਆਹ ਹੋਇਆ ਹੈ ਸੁਖਦੀਪ ਦਾ। ਐਂ ਕਹਿੰਦੀ ਹਾਂ ਕਿ 2.5 ਮਹੀਨੇ ਹੋ ਗਏ ਸਾਡੇ ਵਿਆਹ ਨੂੰ ਤਾਂ, ਲੈ ਇੰਨੀਆਂ ਜਿਹੀਆਂ ਗੱਲਾਂ ਕਰਦੀ ਆ ਉਹ।
ਵਿਆਹ ਹੋਇਆ ਹੋਇਆ ਨਾ? 2.5 ਮਹੀਨੇ ਹੋ ਗਏ ਵਿਆਹ ਨੂੰ, ਸਾਨੂੰ ਪਤਾ ਨਾ ਸਤਾ।
ਉਹ ਮੈਂ ਕਿਹਾ ਕਿਵੇਂ ਯਕੀਨ ਕਰੀਏ ਹੁਣ, 2-2.5 ਮਹੀਨੇ ਦੀ ਗੱਲ ਕਰਦੀ ਹੈ ਕੋਈ।
ਫਿਰ ਬੇਬੇ ਕੋਲੇ ਕਰਤੀ ਗੱਲ?
ਬੇਬੇ ਕੋਲੇ ਕਿੱਥੋਂ ਗੱਲ ਕਰਤੀ? ਮੈਨੂੰ ਕਿਹਾ ਮੈਂ ਕਿਹਾ ਮੇਰੀ ਬੇਬੇ ਕੋਲੇ ਨਾ ਕਿਤੇ ਗੱਲ ਕਰਦੀ, ਉਹਦਾ ਸੁਭਾਅ ਵਾਲਾ ਭੈੜਾ ਹੈਗਾ। ਮੈਂ ਕਿਹਾ ਉਹ ਪਰ ਤੂੰ ਐਂ ਦੇਖ ਵੀ ਤੈਨੂੰ ਗੱਲ ਤੇ ਕੋਈ ਯਕੀਨ ਆਉਂਦਾ?
ਆਹ ਬੇਬੇ ਨਾਲ ਤਾਂ ਮੇਰੇ ਨਾਲ ਨਹੀਂ ਕੱਟਦੀ ਬੇਬੇ ਤਾਂ। ਹੂੰ
ਮੈਨੂੰ ਤਾਂ ਭੋਰਾ ਯਕੀਨ ਨਹੀਂ ਆਉਂਦਾ ਗੱਲ ਤੇ।
ਉਹ ਰਾਹ ਜਾਂਦੀਆਂ ਉਹੀ ਕਹਿ ਦਿੰਦੀਆਂ, ਘਰ ਦੇਖ ਕੇ ਤਾਂ ਉਹੀ ਵੜ ਜਾਂਦੀਆਂ ਇਹ, ਨਾ ਤਾਂ ਉਹੀ ਲੈ ਜਾਂਦੀਆਂ, ਨਾ ਤਾਂ ਪਿੰਡ ਚੋਂ ਪੁੱਛ ਲੈਂਦੀਆਂ। ਐ ਨਹੀਂ ਪਤਾ ਕੋਈ ਸਮਾਨ ਵੇਚਣ ਆਈ ਹੋਵੇ, ਉੱਥੋਂ ਪਤਾ ਲੱਗ ਗਿਆ ਹੋਵੇ ਵੀ ਇਹਨਾਂ ਦਾ ਮੁੰਡਾ ਜਹਾਜ਼ਾਂ ਤੇ ਲੱਗਿਆ ਹੈਗਾ ਤੇ ਗੱਲ ਚੱਕ ਲਈ ਹੋਵੇ ਨੇ ਵੀ ਮੇਰਾ ਵਿਆਹ ਹੋਇਆ।
ਉਹ ਗੱਲ ਤਾਂ ਤੇਰੇ ਵਾਲੀ ਐ।
ਹਾਂ ਨਾ
ਉਹ ਮੈਂ ਤਾਂ ਬਾਈ ਨਾਲ ਰੋਜ਼ ਗੱਲ ਕਰਦਾ, ਮੇਰੇ ਕੋਲ ਤਾਂ ਉਹਨੇ ਕਿਤੇ ਗੱਲ ਹੀ ਜੀ ਕਰੀ ਨਹੀਂ ਕਦੇ।
ਮੈਨੂੰ ਐ ਦੱਸ, ਐ ਕਰ, ਘਰੇ ਨਾ ਗੱਲ ਕਰੀ, ਖੇਤ ਵਗ ਜਾ, ਖੇਤ ਜਾ ਕੇ ਸੁਖਦੀਪ ਨਾਲ ਗੱਲ ਕਰ ਵੀ ਐਂ ਕਰਕੇ ਕਰੀ ਹੈਗੀ ਕੁੜੀ ਐਨਕਾਂ ਜਿਹੀਆਂ ਵਾਲੀ, ਵੀ ਤੁਹਾਡੀ ਕੋਈ ਗੱਲਬਾਤ ਹੈਗੀ ਮੈਨੂੰ ਦੱਸ।
ਹਾਂ, ਬਠਿੰਡੇ ਤੋਂ ਕਹਿੰਦੀ ਐ ਤੇ ਬਾਈ ਨਾਲ ਹੀ ਗੱਲ ਕਰੇ ਤਾਂ ਪਤਾ ਲੱਗੂ, ਊਂ ਤਾਂ ਆਪਾਂ ਨੂੰ ਕੋਈ ਗੱਲ ਦਾ ਯਕੀਨ ਨਹੀਂ ਆਉਂਦਾ।
ਬਠਿੰਡੇ ਤੋਂ। ਨਾ ਅਸੀਂ ਪਰਿਵਾਰ ਦੇ ਮੈਂਬਰਾਂ ਨੂੰ ਸਾਨੂੰ ਪਤਾ ਨਾ ਤੇਰਾ ਐ ਵਿਆਹ ਵੀ ਹੋ ਗਿਆ, ਵਿਆਹ ਐ ਕਿਤੇ ਐਂ ਇਕੱਲਿਆਂ ਦੇ ਹੋ ਜਾਂਦੇ ਹੁੰਦੇ ਐ।
ਉਹ ਮੈਂ ਤਾਂ ਨਾ ਹੁਣ ਬੇਬੇ ਨੂੰ ਐਂ ਕਹਿ ਕੇ ਆਇਆ,
ਤੈਨੂੰ ਨਹੀਂ ਪਤਾ ਅੱਜ ਕੱਲ ਬਾਹਲਾ ਕੁਝ ਚੱਲੀ ਜਾਂਦਾ। ਅੱਜ ਕੱਲ ਨਾ ਮੁੰਡਿਆਂ ਨੂੰ ਉਹੀ ਗੱਲ ਚੰਗੇ ਘਰਾਂ ਦਿਆਂ ਨੂੰ ਦੇਖ ਕੇ ਫਸਾ ਕੇ ਤੇ ਆਹ ਕੋਰਟ ਮੈਰਿਜ ਕਰਾ ਲੈਂਦੀਆਂ।
ਉਹ ਲੱਗਦਾ ਤਾਂ ਮੈਨੂੰ ਵੀ ਹਾਂ ਹੀ ਐ।
ਹਾਂ
ਮੈਂ ਬੇਬੇ ਨੂੰ ਕਿਹਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤਾਂ ਬਾਈ ਦੀ ਦੋਸਤ ਹੈ ਉੱਥੇ ਦਿੱਲੀ, ਇਹ ਵੀ ਜਹਾਜ਼ ਚਲਾਉਂਦੀ ਐ, ਐਂ ਜੇ ਮਾੜਾ ਜਿਹਾ ਆਨਾ ਬਹਾਨਾ ਜਿਹਾ ਕਰਕੇ ਆਏਂ, ਤੇ ਤੂੰ ਐਂ ਕਰ ਉਹਨੂੰ ਚਾਹ ਪਾਣੀ ਪਿਆ ਤੇ ਬੇਬੇ ਨੂੰ ਨਾ ਗੱਲ ਦਾ ਪਤਾ ਲੱਗਣ ਦੀ।
ਲੈ ਬੇਬੇ ਤਾਂ ਹੋ ਆਉਂਦੀ ਐ ਤੁਰੀ ਉਰਾਂ, ਬੇਬੇ ਤਾਂ ਆਪ ਹੋ ਆਉਂਦੀ ਹੈਗੀ, ਬੇਬੇ ਨੂੰ ਹੁਣ ਮੈਂ ਕੀ ਕਹੂੰ?
ਚੱਲ ਤੂੰ ਬੇਬੇ ਨਾਲ ਗੱਲ ਕਰ ਲਈ ਫਿਰ, ਬੇਬੇ ਆਹ ਗੱਲ ਨਾ ਬੇਬੇ ਨੂੰ ਦੱਸੀ, ਆਪਣੇ ਘਰੇ ਤਾਂ ਹੁਣੀ ਕਲੇਸ਼ ਹੋ ਜੂ, ਪਤਾ ਨਹੀਂ ਕੀ ਮਾਰੇ ਚੱਕ ਕੇ ਉਹਦੇ ਮੈਡਮ ਜੀ ਨੇ ਕਿਧਰੇ ਜਾਣਗੇ ਐਨਕਾਂ ਆਈਆਂ।
ਤੂੰ ਜਾ, ਨਹੀਂ ਦੱਸਦੀ ਮੈਂ। ਮੇਰੇ ਤਾਂ ਹਜੇ ਉਹ ਤੂੰ ਵਗ ਜਾ, ਬੇਬੇ ਆਉਂਦੀ ਹੈਗੀ, ਬੇਬੇ ਨੂੰ ਹੁਣ ਕਿਵੇਂ ਤਾਂ ਸੰਭਾਲਣਾ ਪਊਗਾ। ਬੇਬੇ ਨੂੰ ਐ ਕਹਿ ਦੂੰਗੀ ਵੀ ਆਹੋ ਬੇਬੇ ਉਹਦੀ ਸਹੇਲੀ ਹੋਊਗੀ ਬਾਈ ਦੀ, ਚੱਲ ਕੇਰਾਂ ਫੇਰ ਮੈਂ ਗੱਲ ਕਰੂੰਗੀ, ਕੇਰਾਂ ਬੇਬੇ ਨੂੰ ਪੁੱਛਦੀ ਆ ਬੇਬੇ ਕੀ ਕਹਿੰਦੀ ਐ। ਆ ਗਈ ਬੇਬੇ, ਕੀ ਕਹਿਣੀ ਐ?
ਕੁੜੇ ਹਰਪ੍ਰੀਤ, ਉਰੇ ਆ ਭਾਈ, ਤੂੰ ਤਾਂ ਇੱਥੇ ਗੱਲਾਂ ਮਾਰੀ ਜਾਂਦੀ ਆ ਮੁੰਡੇ ਨਾਲ, ਮੇਰੀ ਗੱਲ ਸੁਣ ਭਾਈ।
ਆ ਤਾਂ ਗਈ ਬੇਬੇ। ਕੀ ਗੱਲ ਐ ਬੇਬੇ?
ਉਹ ਆਈ ਆ ਵਿਚਾਰੀ ਕੋਈ ਕੁੜੀ ਆਪਣੇ ਸੁਖਦੀਪ ਨਾਲ ਲੱਗੀ ਹੋਈ ਆ ਪੁੱਤ ਉੱਥੇ ਨੌਕਰੀ ਤੇ, ਤੇ ਚਾਹ ਦੀ ਘੁੱਟ ਬਣਾ ਕੇ ਦੇ ਉਹਨੂੰ।
ਹਾਂ ਚਾਹ ਤਾਂ ਬਣਾ ਦਨੀ ਆ ਬੇਬੇ, ਤੇ ਚੱਲ ਐਂ ਕਰ ਤੂੰ ਇਹਦੇ ਨਾਲ ਕਰ ਗੱਲਾਂ ਬਾਤਾਂ ਨਾ, ਤੁਹਾਨੂੰ ਕਿਵੇਂ ਪਤਾ ਵੀ ਇਹ ਸੁਖਦੀਪ ਨਾਲ ਲੱਗੀ ਹੋਈ, ਤੁਸੀਂ ਦੋਨਾਂ ਮਾਂ ਪੁੱਤਾਂ ਨੇ ਗੱਲ ਬਣਾ ਲਈ।
ਤੇ ਆਖੀ ਜਾਂਦੀ ਐ, ਕਹਿੰਦੀ ਮੈਨੂੰ ਤਾਂ ਸੁਖਦੀਪ, ਮੈਂ ਤਾਂ ਸੁਖਦੀਪ ਨੂੰ ਵਧੀਆ ਜਾਣਦੀ ਆ ਤੇ ਸੁਖਦੀਪ ਮੈਨੂੰ ਚੰਗੀ ਤਰ੍ਹਾਂ ਜਾਣਦਾ, ਉਹ ਤਾਂ ਮੈਨੂੰ ਭਾਈ ਸਾਰੇ ਆਪਣੇ ਘਰ ਦੀਆਂ ਗੱਲਾਂ ਪੁੱਛੇ, ਕਿਵੇਂ ਕੋਈ ਸਾਰੀ ਗੱਲ ਕਰਦਾ ਹੁੰਦਾ ਇਹਦੇ ਕੋਲ ਤਾਂ ਆਪਣਾ ਮੁੰਡਾ।
ਕੀ ਪਤਾ ਬੇਬੇ ਉਹੀ ਗੱਲ ਜੋ ਇਕੱਠੇ ਰਹਿੰਦੇ ਕਰ ਲਈਆਂ ਹੋਣਗੀਆਂ ਗੱਲਾਂ ਦਾ ਕੀ ਹੈ। ਚੱਲ ਕੋਈ ਨੀ ਮੈਂ ਚਾਹ ਬਣਾ ਕੇ ਦਿੰਨੀ ਆ, ਤੂੰ ਬਹਿ ਜਾ, ਤੂੰ ਨਾ ਟੈਨਸ਼ਨ ਨਾ।
ਟੈਨਸ਼ਨ ਤਾਂ ਭਾਈ ਕਿਉਂ ਨਹੀਂ ਲੈ, ਮੈਨੂੰ ਵਾਲੀ ਟੈਨਸ਼ਨ ਨਾ ਲੈ, ਇਹ ਟੈਨਸ਼ਨ ਵਾਲੀ ਗੱਲ ਹੀ ਨਹੀਂ, ਸਗੋਂ ਮੇਰੇ ਤਾਂ ਦਿਮਾਗ 'ਚ ਪੂਰੀ ਟੈਨਸ਼ਨ ਹੋ ਗਈ ਕਦੋਂ ਆਏ ਭੋਰਾ ਭੋਰਾ ਸਾਰੀਆਂ ਗੱਲਾਂ ਮੈਨੂੰ ਤਾਂ ਇਹਨੇ ਮੇਰੇ ਕੰਨਾਂ ਥਾਣੀ ਕੱਢਤੀਆਂ। ਚੱਲ ਕੋਈ ਨਾ,
ਬੇਬੇ ਤੂੰ ਮੱਝਾਂ ਕੰਨੀ ਗੇੜਾ ਮਾਰਿਆ, ਮੈਂ ਚਾਹ ਬਣਾਉਣੀ ਆ।
ਚੰਗਾ ਭਾਈ।
ਆਹੋ ਇੰਨੇ ਧਾਰ ਦਾ ਟਾਈਮ ਹੋਇਆ ਪਿਆ, ਫਿਰ ਧਾਰ ਕੱਢ ਕੇ ਲਿਆਉਂਗੀ। ਲੈ ਬੇਬੇ ਤਾਂ ਹੁਣ ਬਹਾਨੇ ਨਾਲ ਉਧਰ ਭੇਜੀਏ, ਬੇਬੇ ਤਾਂ ਹੁਣ ਕਿੰਨਾ ਟਾਈਮ ਲੱਗ ਜੂ, ਕਿਹੜਾ ਮੈਸਾਂ ਕੋਲੇ ਵਗ ਜੇ, ਕਦੇ ਉਹਨਾਂ ਨੇ ਖੁਰਲੀਆਂ ਚ ਹੱਥ ਮਾਰਨ ਲੱਗ ਗਈ, ਕਦੇ ਨੀਰਾ ਪਾਉਣ ਲੱਗ ਗਈ। ਮੈਂ ਕਰਦੀ ਆ ਇਹਦੇ ਨਾਲ ਗੱਲ।
ਸਤਿ ਸ੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਬਹਿ ਜਾਓ।
ਤੇ ਨਾ ਤੁਸੀਂ ਕੀ ਗੱਲਾਂ ਕਰਦੇ ਹੋਗੇ ਸੁਖਦੀਪ ਨਾਲ, ਤੁਹਾਡਾ ਐ ਕਿਵੇਂ ਹੋ ਗਈ ਤੁਹਾਡੀ ਮੈਰਿਜ?
ਸਾਡੀ ਮੈਰਿਜ ਨੂੰ ਨਾ 2 ਮਹੀਨੇ ਹੋ ਗਏ। ਗੱਲ ਤਾਂ ਸਾਡੀ ਵਾਹਵਾ ਟਾਈਮ ਦੀ ਸੀਗੀ, ਪਰ ਹੁਣ ਜਦੋਂ ਮੇਰੇ ਘਰ ਦੇ ਬਾਹਲਾ ਕਹਿਣ ਲੱਗੇ ਫਿਰ ਅਸੀਂ ਮੈਰਿਜ ਕਰਾ ਲਈ। ਅਸੀਂ ਪੇਪਰ ਮੈਰਿਜ ਹੀ ਕਰਾਈ ਆ ਵੈਸੇ, ਜਿਵੇਂ ਦੁਨੀਆ ਤੇ ਰਿਵਾਜ ਹੁੰਦਾ ਉਵੇਂ ਅਸੀਂ ਵਿਆਹ ਨਹੀਂ ਕਰਵਾਇਆ ਹਜੇ।
ਅੱਛਾ, ਉਹਦਾ ਮੈਨੂੰ ਪਤੀ ਹੈ, ਕੋਰਟ ਮੈਰਿਜਾਂ ਚੱਲ ਰਹੀਆਂ ਹੁਣ, ਕੋਰਟ ਮੈਰਿਜ ਕਰਾ ਕੇ ਕਾਗਜ਼ਾਂ ਤੇ ਲਿਖ ਲਿਖਾ ਹੋ ਜਾਂਦਾ ਬਸ, ਮੁੜ ਕੇ ਪੱਕਾ ਹੋ ਜਾਂਦਾ।
ਹਾਂਜੀ। ਹਾਂ ਹਾਂ ਹਾਂ। ਹਾਂ, ਕੋਰਟ ਮੈਰਿਜ ਸਾਡੀ ਹੋ ਗਈ।
ਹਾਂ
ਤੇ ਹੁਣ ਉਹ ਮੈਨੂੰ ਬਾਹਲਾ ਕਹਿਣ ਲੱਗ ਗਏ ਵੀ ਤੁਸੀਂ ਘਰੇ ਵਗ ਜਾਓ, ਤਾਂ ਕਰਕੇ ਮੈਂ ਘਰੇ ਆ ਗਈ। ਆਖੇ ਸਰਪ੍ਰਾਈਜ਼ ਲੈਣਾ, ਸਰਪ੍ਰਾਈਜ਼ ਲੈਣਾ। ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਆਪਣੀ ਮਾਤਾ ਸਰਪ੍ਰਾਈਜ਼ ਝੱਲ ਲੂਗੀ।
ਮਾਤਾ ਕਿੱਥੇ ਚੱਲ ਲੂਗੀ, ਮੈਂ ਤੈਨੂੰ ਦੱਸਾਂ ਬੇਬੇ ਤਾਂ ਨਾ ਜੇ ਮਾੜਾ ਜਿਹਾ ਕਿਸੇ ਦੀ ਹੋਰ ਗੱਲ ਸੁਣ ਲੇ ਤਾਂ ਇਹਦੇ ਤਾਂ ਦਿਮਾਗ ਤੇ ਟੈਨਸ਼ਨ ਪੈ ਜਾਂਦੀ ਹੈ। ਇਹਦੇ ਤਾਂ ਹੁਣ ਵੀ ਪਈ ਪਈ ਹੈ, ਕਹਿੰਦੀ ਕੁੜੀ ਆਈ ਬੈਠੀ ਹੈ, ਤੂੰ ਛੇਤੀ ਚਾਹ ਕਰ ਦੇ। ਮੈਂ ਤੈਨੂੰ ਦੱਸਾਂ ਸਾਡੀ ਬੁੜੀ ਦਾ ਥੋੜਾ ਜਿਹਾ ਦਿਮਾਗ ਉਹੀ ਗੱਲ ਹੋਇਆ, ਇਹ ਤਾਂ ਹੀ ਨਹੀਂ ਪਤਾ ਕੀ ਕਹਿਣ ਲੱਗ ਜੇ।
ਫਿਰ ਦੀਦੀ ਤੁਸੀਂ ਸਮਝਾ ਕੇ ਦੇਖ ਲਓ, ਮੈਂ ਤਾਂ ਹੁਣ ਤੁਹਾਡੇ ਸਾਹਮਣੇ ਕੀ ਕਹਾਂ ਉਹਨੂੰ, ਹਜੇ ਆ ਕੇ ਮੈਂ ਪੈਰ ਤਾਂ ਘਰੇ ਹੁਣ ਧਰਿਆ, ਹੁਣ ਮੈਂ ਤਾਂ ਰੁੱਖਾ ਬੋਲ ਵੀ ਨਹੀਂ ਸਕਦੀ।
ਨਾ ਹੁਣ ਉਹੀ ਗੱਲ ਆ, ਐ ਕਿਵੇਂ ਮੰਨ ਲਈਏ ਭਈ ਅਸੀਂ ਵਿਆਹ, ਜਿੰਨੇ ਚਿਰ ਮੁੰਡੇ ਨਾਲ ਕੋਈ ਗੱਲ ਨਾ ਬਾਤ ਨਾ। ਤੇਰਾ ਬਾਈ ਹੁਣ ਗਿਆ ਨਹੀਂ ਚ ਖੇਤ, ਜਾ ਕੇ ਨਾ ਉੱਥੇ ਜਾ ਕੇ ਸੁਖਦੀਪ ਨਾਲ ਗੱਲ ਕਰੂਗਾ। ਜੇ ਕੋਈ ਗੱਲਬਾਤ ਹੋਈ ਫਿਰ ਤਾਂ ਭਾਈ ਰੱਖਾਂਗੇ, ਨਹੀਂ ਆਪਦੀ ਰਾਤ ਕਿਤੇ ਮਰਜ਼ੀ ਕੱਟੀ, ਅਸੀਂ ਨਹੀਂ ਰੱਖ ਸਕਦੇ।
ਤੁਸੀਂ ਉਹਨਾਂ ਨਾਲ ਗੱਲ ਤਾਂ ਕਰ ਲਓ, ਮੈਨੂੰ ਨਹੀਂ ਪਤਾ ਸੀਗਾ ਵੀ ਤੁਸੀਂ ਐਂ ਕਰੋਗੇ ਮੇਰੇ ਨਾਲ ਆਈ ਨਾਲ।
ਨਾ ਤੇਰੇ ਕੋਲੇ ਫੋਨ ਨਹੀਂ? ਨਾ ਤੇਰੇ ਕੋਲੇ ਫੋਨ ਨਹੀਂ, ਤੂੰ ਗੱਲ ਕਰ ਜਿਹੜੀ ਆਈਆਂ ਨੇ।
ਤੇ ਗੱਲ ਤਾਂ ਮੈਂ ਤੁਹਾਡੀ ਕਰਵਾ ਦਿੰਨੀ ਆ, ਤੁਹਾਡੇ ਸਾਰਿਆਂ ਨਾਲ ਹੀ ਗੱਲ ਕਰਵਾ ਦਿੰਨੀ ਆ।
ਨਾ ਭਾਈ, ਮੈਂ ਨਹੀਂ ਮੁੰਡੇ ਨਾਲ ਸਾਡੇ ਨਾਲ ਗੱਲ ਕਰਦੀ। ਮੈਂ ਤੈਨੂੰ ਦੱਸਾਂ, ਇਹੋ ਜਿਹੀਆਂ ਗੱਲਾਂ ਵੱਡੇ ਬੰਦੇ ਕਰਦੇ ਹੁੰਦੇ ਆ, ਜਾਂ ਤਾਂ ਤੇਰਾ ਬਾਈ ਕਰੂਗਾ ਜਾਂ ਬੇਬੇ ਕਰੂਗੀ।
ਮੇਰੀ ਗੱਲ ਸੁਣੋ, 8:30 ਵਜੇ ਉਹਨਾਂ ਦੀ ਫਲਾਈਟ ਲੈਂਡ ਕਰੂਗੀ ਤੇ ਉਦੋਂ ਬਾਅਦ ਉਹ ਫੋਨ ਖੋਲਣਗੇ, ਮੈਂ ਫੇਰ ਤੁਹਾਡੀ ਗੱਲ ਕਰਵਾ ਦੂੰਗੀ।
ਉਹ ਤਾਂ ਸਾਨੂੰ ਪਤੀ ਹੈ ਹੁਣ ਜਹਾਜ਼ਾਂ ਤੇ ਲੱਗਿਆ ਦੇਖ ਕੇ ਤੁਹਾਡੇ ਵਰਗੀਆਂ ਭਾਈ ਮਗਰ ਲੱਗ ਕੇ ਆ ਜਾਂਦੀਆਂ ਈਆਂ, ਇਹੋ ਜੀ ਤੇਰੇ ਵਰਗੀਆਂ ਛੱਤੀਆਂ ਮੁੜਦੀਆਂ ਸਾਡੇ ਕੋਲੇ।
ਮੈਂ ਵੀ ਜਹਾਜ਼ਾਂ ਤੇ ਹੀ ਲੱਗੀ ਆ, ਮੈਂ ਕੋਈ ਐ ਨਹੀਂ ਹੈਗੀ ਵੀ ਉਹੀ ਤੁਰੀ ਫਿਰਦੀ ਆ, ਉਹਦੇ ਨਾਲੋਂ ਵੀ ਵੱਧ ਤਨਖਾਹ ਮੇਰੀ।
ਤੇ ਫਿਰ ਹੁਣ ਫਿਰ ਜੇ ਜਹਾਜ਼ਾਂ ਤੇ ਲੱਗੀਆਂ ਉੱਥੇ ਹੀ ਬੈਠੀ ਰਹਿੰਦੀ, ਜੋ ਕੋਰਟ ਮੈਰਿਜ ਕਰਾ ਲਈ ਸੀ ਤੇ ਘਰੇ ਕਾਸ ਨੂੰ ਆਈਆਂ?
ਮੈਂ ਕਿਹੜਾ ਇੱਥੇ ਰਹਿਣ ਆਈ ਆ, ਮੈਂ ਤਾਂ ਜਸਟ ਤੁਹਾਨੂੰ ਇੱਕ ਦੱਸਣ ਆਈ ਆ ਵੀ ਸਾਡੀ ਮੈਰਿਜ ਹੋ ਗਈ।
ਜੇ ਕਿਸੇ ਨੂੰ ਪਿੰਡ 'ਚ ਪਤਾ ਲੱਗਿਆ ਅਸੀਂ ਕੀ ਮੂੰਹ ਦਿਖਾਵਾਂਗੇ? ਅਗਲਾ ਆਖੂ ਮੁੰਡਾ ਤਾਂ ਨਹੀਂ ਆ, ਬਹੂ ਘਰੇ ਆਈ ਬੈਠੀ ਆ ਬਿਨਾਂ ਮੁੰਡੇ ਤੋਂ।
ਲੈ ਦੇਖ ਲਓ, ਲੈ ਗੱਲਾਂ ਕਿਹੋ ਜਿਹੀਆਂ ਕਰਦੇ ਹੋ, ਤੁਹਾਡੇ ਤੋਂ ਸੱਚੀ ਅਨਪੜ੍ਹਾਂ ਦਾ ਦਿਮਾਗ ਹੀ ਇੰਨਾ ਕੁ ਹੁੰਦਾਗਾ।
ਸਾਡਾ ਤਾਂ ਭਾਈ ਪਿੰਡਾਂ ਵਾਲਿਆਂ ਦਾ ਹੀ ਦਿਮਾਗ ਹੈ, ਸਾਡਾ ਤਾਂ ਇੰਨਾ ਕੀ ਹੈ, ਪਿੰਡਾਂ 'ਚ ਤਾਂ ਆਹੀ ਕੁਛ ਚੱਲਦਾ। ਮੈਂ ਤੈਨੂੰ ਦੱਸਾਂ
ਨਾਲੇ ਮੇਰੀ ਗੱਲ ਸੁਣੋ, ਤੁਸੀਂ ਤਾਂ ਨਾ ਮੈਨੂੰ ਕਹਿ ਨਹੀਂ ਸਕਦੇ, ਹਜੇ ਮਾਤਾ ਦੀ ਤਾਂ ਗੱਲ ਮੈਂ ਝੱਲ ਲੂੰਗੀ, ਤੁਸੀਂ ਉਹੀ ਗੱਲ ਆ, ਮੇਰਾ ਵੀ ਹੁਣ ਓਨਾ ਹੀ ਹੱਕ ਬਣਦਾ ਇਸ ਘਰ 'ਚ।
ਬਾ ਨੀ ਹਜੇ ਕੋਈ ਤੇਰਾ ਵਿਆਹ ਨਾ ਸ਼ਾਦੀ ਨਾ, ਪਹਿਲੀ ਤੇਰੇ ਹੱਕ ਵੀ ਹੋ ਗਏ ਇੱਥੇ।
ਵਿਆਹ ਨਾਲ ਹੀ ਹੱਕ ਹੋਇਆ, ਪਹਿਲਾਂ ਮੈਂ ਕਿਹਾ ਸੀ ਕਦੇ ਵੀ ਮੇਰਾ ਹੱਕ ਹੈ ਇੱਥੇ?
ਨਾ ਇਹਦਾ ਕਾ ਮੈਨੂੰ ਕਾਗਜ਼ ਦਿਖਾ ਤੇਰੇ ਵਿਆਹ ਦੇ ਕਿੱਥੇ ਨੇ।
ਆਏਂ ਕਾਗਜ਼ ਨਹੀਂ ਹੁੰਦੇ ਉਹ ਵੀ ਕਾਗਜ਼ ਮੈਂ ਨਾਲ ਹੀ ਚੱਕੀ ਫਿਰਦੀ ਆ।
ਹਾਂ, ਤੇ ਫਿਰ ਹੋਰ ਕਿਵੇਂ ਹੁੰਦੇ ਆ?
ਤੁਸੀਂ ਮੈਨੂੰ ਨਹੀਂ ਪਤਾ, ਮੇਰਾ ਦਿਮਾਗ ਨਾ ਖਾਓ, ਤੁਸੀਂ ਉਹਨਾਂ ਨਾਲ ਗੱਲ ਕਰ ਲਓ ਤੇ ਜਿਹੜਾ ਸਾਡਾ ਕਮਰਾ ਗਾ ਉਹ ਦੱਸ ਦਿਓ ਮੈਨੂੰ, ਮੈਂ ਉੱਥੇ ਜਾ ਕੇ ਪੈਣਾ।
ਨਾ ਕਮਰਾ ਕਿਹੜਾ ਤੇਰਾ? ਕਮਰੇ ਨੂੰ ਤੂੰ ਦੱਸ ਕਿਤੇ ਸਮਾਨ ਲੈ ਕੇ ਆਈ ਐ ਵੀ ਤੂੰ ਉਹੀ ਗੱਲ, ਪਹਿਲਾਂ ਟਰਾਲਾ ਸਮਾਨ ਦਾ ਲੈ ਕੇ ਆਈ ਐ, ਫਿਰ ਤੇਰੇ ਬੈੱਡ ਪਏ ਨੇ ਉਹਨਾਂ ਤੇ ਤੈਨੂੰ ਦੱਸ ਦਿਆਂ ਵੀ ਆਹ ਪਏ ਤੇਰੇ ਬੈੱਡ, ਇਹ ਤਾਂ ਮੇਰੇ ਬੈੱਡ ਐ।
ਇਸ ਘਰ ਦੇ ਵਿੱਚ ਨਾ ਅੱਧਾ ਹੱਕ ਮੇਰਾ ਗਾ, ਚੱਲ ਨਹੀਂ ਬੈੱਡ ਤੇ ਪੈਂਦੀ ਮੈਂ ਤਾਂ ਮੰਜੇ ਤੇ ਪੈ ਜਾਊਂਗੀ।
ਜਿਹੜਾ ਦੇਖ ਮੇਰੇ ਪੇਕਿਆਂ ਦਾ ਸਮਾਨ ਹੈ ਮੈਨੂੰ ਦਿੱਤਾ ਹੋਇਆ, ਉਹ ਤੇ ਤੇਰਾ ਕੀ ਹੱਕ ਹੈ? ਅੱਧਾ ਕਿਵੇਂ ਹੋ ਜੂ ਤੇਰਾ?
ਉਹ ਤੁਸੀਂ ਚੱਕ ਕੇ ਆਪਦਾ ਆਪਦੇ ਕਮਰੇ ਚ ਲਾ ਲਓ, ਆਹ ਕਮਰਾ ਵਿਹਲਾ ਕਰ ਦਿਓ।
ਮੇਰੇ ਤਾਂ ਭੈਣੇ ਦੋਨੇ ਕਮਰੇ ਐ, ਅਸੀਂ ਤਾਂ ਉਹਦੇ ਨਾਲ ਗੱਲ ਕਰੀ ਹੋਈ ਐ ਮੁੰਡੇ ਨਾਲ ਵੀ ਅਸੀਂ ਤੈਨੂੰ ਸ਼ਹਿਰ 'ਚ ਘਰ ਪਾ ਕੇ ਦੇਵਾਂਗੇ, ਉੱਥੇ ਤੇਰਾ ਵਿਆਹ ਕਰ ਦਿਆਂਗੇ।
ਅਸੀਂ ਸ਼ਹਿਰ 'ਚ ਨਹੀਂ ਘਰ ਪਾਉਂਦੇ, ਅਸੀਂ ਤਾਂ ਚੰਡੀਗੜ੍ਹ ਕੋਠੀ ਪਾਵਾਂਗੇ, ਪਰ ਜਿੰਨਾ ਟਾਈਮ ਅਸੀਂ ਉੱਥੇ ਨਹੀਂ ਕੋਠੀ ਪਾਉਂਦੇ ਨਾ, ਇਹ ਘਰ 'ਚ ਵੀ ਮੇਰਾ ਬਰਾਬਰ ਦਾ ਹੱਕ ਆ।
ਦੇਖ ਚੰਡੀਗੜ੍ਹ ਪਾ ਮੋਹਾਲੀ ਪਾ, ਆ ਤਾਂ ਦੋਨੇ ਕਮਰੇ ਮੇਰੇ, ਦੋਨੇ ਕਮਰਿਆਂ 'ਚ ਮੈਂ ਤਾਂ ਤੈਨੂੰ ਪੈਰ ਨਹੀਂ ਧਰਨ ਦਿੰਦੀ, ਆਪੇ ਬਰਾਂਡਾ ਮੰਜਾ ਡਾ ਕੇ ਇੱਥੇ ਪੈ ਜੀ, ਗੱਲ ਖਤਮ।
ਅੱਛਾ ਜੀ, ਦੇਖ ਲਾ ਲੈ।
ਹਾਂ, ਚਾਹ ਦੀ ਘੁੱਟ ਬਣਾ ਦਨੀ ਚਾਹੇ ਜੀ ਤੂੰ ਆਈ ਐ।
ਚੱਲ ਕੋਈ ਨਹੀਂ, ਤੁਸੀਂ ਕੇਰਾਂ ਚਾਹ ਬਣਾਓ। ਗੱਲਾਂ ਕਿਹੜੀਆਂ ਕਰਦੀ ਇਹ, ਉਹਨਾਂ ਦੀ ਗੱਲ ਸਹੀ ਹੈ। ਵੈਸੇ ਦੱਸਿਆ ਤਾਂ ਹੈਗਾ ਉਹਨਾਂ ਨੇ ਵੀ ਇਹਨਾਂ ਨੂੰ ਸੂਝ ਹੀ ਘੱਟ ਹੀ ਆ, ਇਹਦੇ ਨਾਲ ਬਾਹਲਾ ਬੋਲਿਓ ਨਾ। ਚੱਲ ਜਿੰਨਾ ਟਾਈਮ ਉਹ ਨਹੀਂ ਕਹਿੰਦੇ ਨਾ, ਉਨਾ ਟਾਈਮ ਤਾਂ ਮੈਂ ਇਹਦੇ ਨਾਲ ਬਰਾਬਰੀ ਕਰਦੀ ਨਹੀਂ ਹੈਗੀ। ਇਹ ਵੀ ਚੱਲ ਕੋਈ ਨਹੀਂ, ਮੌਕਾ ਹੀ ਦੱਸੂਗਾ ਵੀ ਇਹ ਘਰ 'ਚ ਕਿਹਦਾ ਹੱਕ ਆ ਤੇ ਕਿਹਦਾ ਨਹੀਂ।
ਲੈ ਚੱਲ ਨੀਰਾ ਤਾਂ ਪਾਤਾ, ਪਾਣੀ ਧਾਣੀ ਪਿਆ ਤਾ, ਕੇਰਾ ਹੁਣ ਉਹਨੂੰ ਦੇਖਾਂ ਚਾਹ ਦਾ ਕਹਿ ਕੇ ਆਈ ਸੀ ਹਰਪ੍ਰੀਤ ਨੂੰ, ਵਿਚਾਰੀ ਠੰਡ ਚੋਂ ਆਈ ਸੀ, ਪਤਾ ਨੀ ਕਰੀ ਹੂ ਕਿ ਨਾ। ਕੁੜੇ ਕਰਤੀ ਭਾਈ ਚਾਹ ਹਰਪ੍ਰੀਤ?
ਹਾਂ ਬੇਬੇ, ਚਾਹ ਤਾਂ ਕਰਕੇ ਦੇਤੀ, ਚਾਹ ਤਾਂ ਉਹਨੇ ਪੀ ਵੀ ਲਈ ਤੇ ਬੇਬੇ ਉਹ ਤਾਂ ਕਹਿੰਦੀ ਮੈਂ ਤਾਂ ਰਹੂੰਗੀ ਕਿ।
ਅੱਛਾ, ਰਹਣ ਤਾਂ ਭਾਈ ਮੇਰੇ ਕੋਲੇ ਵੀ ਆ ਰਹੀ ਸੀ, ਕਹਿੰਦੀ 2 ਦਿਨ ਰਹੂੰਗੀ, ਮੈਂ ਤਾਂ ਕਹਿੰਦੀ 2 ਰਾਤਾਂ ਲਾ ਕੇ ਜਾਊਂਗੀ।
ਹਾਂ ਬੇਬੇ, ਅਣਜਾਣ ਬੰਦੇ ਨੂੰ ਕਿਵੇਂ ਰੱਖ ਲਈਏ, ਕੋਈ ਜਾਣ ਨਾ ਪਛਾਣ ਨਾ ਹੈ।
ਹੋਰ ਭਾਈ ਮੇਰਾ ਤਾਂ ਫੋਨ ਇਸੇ ਗੱਲ ਹੀ ਦਿਲ ਜਾ ਕੰਮੀ ਜਾਂਦਾਗਾ ਵੀ ਭਾਈ ਹੈ ਹੀ ਨਹੀਂ ਟਾਈਮ ਹਨਾ ਹੁਣ ਆਪਾਂ ਨੂੰ ਘਰੇ ਕਿਸੇ ਨੂੰ ਰੱਖਣ ਦਾ।
ਆਹੋ, ਹੁਣ ਆਪਣੇ ਕੋਲੇ ਐ ਕਹਤਾ ਵੀ ਮੈਂ ਉਹਦੀ ਸਹੇਲੀ ਆ, ਕੀ ਪਤਾ ਬੇਬੇ ਕਿਵੇਂ ਕਿੱਥੋਂ ਆਈ ਹੈਗੀ ਹੈ, ਆਪਾਂ ਐ ਕਿਵੇਂ ਰੱਖ ਸਕਦੇ ਆ?
ਕੀ ਪਤਾ ਹੁੰਦਾ ਭਾਈ, ਤੈਨੂੰ ਪਤਾ ਨਹੀਂ ਹੁਣ ਤਾਂ ਲੁੱਟਾਂ ਖੋਹ ਵਾਲੀਆਂ ਵੀ ਵਾਲੀਆਂ ਨੇ ਗੱਲਾਂ, ਤੈਨੂੰ ਪਤਾ ਨਹੀਂ।
ਐ ਕਰ ਬੇਬੇ, ਜੇ ਹੁਣ ਉਹੀ ਗੱਲ ਭਾਈ ਮਟਿਆਰ ਜਵਾਨ ਹੈਗੀ ਹੈ, ਰਾਤ ਨੂੰ ਤਾਂ ਆਪਾਂ ਵੀ ਕੱਢਦੇ ਘਰੋਂ ਸੋਹਣੇ ਨਹੀਂ ਲੱਗਦੇ। ਤੂੰ ਐਂ ਕਰ, ਬੈਠਕ ਚ ਮੰਜਾ ਡਾਲੀ, ਉੱਥੇ ਤੂੰ ਪੈ ਜੀ ਕੋਲੇ।
ਬੈਠ ਕੇ ਚ ਬੈਠ ਕੇ ਚ ਭਾਈ ਮੈਂ ਤਾਂ ਕੱਲੀ ਨੂੰ, ਮੈਨੂੰ ਤਾਂ ਆਪ ਕੱਲੀ ਨੂੰ ਭਾਈ ਡਰ ਲੱਗਦਾ ਹਰਪ੍ਰੀਤ ਪੈਂਦੀ ਨੂੰ।
ਹਾਂ, ਅੰਦਰ ਤਾਂ ਬੇਬੇ ਬੇਬੇ ਤੇਰੇ ਕੋਲੇ ਪਊਗੀ।
ਐਡਾ ਕੋਲੇ ਬੈਗ ਚੱਕੀ ਫਿਰਦੀ ਹੈਗੀ, ਕੀ ਪਤਾ ਕੀ ਹੈ ਬੈਗ ਚ।
ਉਹ ਫੇਰ ਬੁੜੀਆਂ ਬੁੜੀਆਂ ਹੀ ਹੁੰਦਾ, ਕੋਈ ਬੰਦਾ ਤਾਂ ਨਹੀਂ। ਉਹੀ ਗੱਲ ਹੈ ਤਾਂ ਬੁੜੀ ਉਹ ਵੀ ਫੇਰ
ਹੈ ਤਾਂ ਭਾਈ ਬੁੜੀ, ਉਹ ਗੱਲ ਵਾਂਗੂ ਡਰ ਲੱਗਦਾ, ਤੈਨੂੰ ਪਤਾ ਨਹੀਂ ਹੁੰਦਾ ਭਾਈ ਬੈਗ ਚ ਕੀ ਹੋਵੇ।
ਤੂੰ ਐ ਕਰੀ, ਕੇਰਾ ਬਿੰਦ ਝੱਟ ਕੋਲੇ ਪੈ ਜੀ, ਜਦੋਂ ਸੌਂਗੀ ਉਦੋਂ ਉੱਠ ਕੇ ਆ ਜੀ।
ਕੱਲੀ ਪੈ ਜੂਗੀ
ਆਪੇ ਪਈ ਪਵੇ ਨਾ ਪਵੇ, ਤੂੰ ਐ ਕਰੀ, ਕੇਰਾਂ ਜਦੋਂ ਸੌਂਗੀ ਉਹ ਤੇ ਉਹਦਾ ਡਾ ਕੇ ਬਾਹਰ ਤੂੰ ਰਿਆ ਜੀ, ਇੱਧਰ ਕਮਰੇ 'ਚ ਪੈ ਜੀ। ਮੈਨੂੰ ਕਹਿੰਦੀ ਕਿ ਕਮਰੇ 'ਚ ਪੈਣਾ, ਮੈਂ ਤਾਂ ਮੈਨੂੰ ਕਮਰਾ ਦੱਸ ਕਿਹੜਾ। ਮੈਂ ਆਖਾ ਨਾ ਭਈ ਐ ਨਹੀਂ ਮੈਂ ਕਮਰਾ ਦਿੰਦੀ।
ਬਾਹਰ ਡਾ ਕੇ ਤਾਂ ਭਾਈ ਮੈਂ ਆ ਤਾਂ ਜਾਊਂਗੀ। ਚੱਲ ਤੇਰੀ ਗੱਲ ਮੈਂ ਮੰਨਦੀ ਆ। ਉਹ ਜਿਹੀਆਂ ਕੀ ਪਤਾ ਹੁੰਦਾ ਲੁੱਟਾਂ ਖੋਹਣੀਆਂ ਠਗਣੀਆਂ ਸੌ ਹੁੰਦੀਆਂ, ਜੇ ਬਾਹਰ ਖੋਲ ਕੇ ਉਧਰ ਹੀ ਟੱਪ ਗਈ ਤੇ ਤੜਕੇ ਆਪਾਂ ਨੂੰ ਪੁਲਿਸ ਘੜੀਸੀ ਫਿਰੂਗੀ।
ਹਾਂ, ਫਿਰ ਕੋਲੇ ਪਈ ਰਹੀ, ਤੈਨੂੰ ਕੀ ਹੁੰਦਾ ਐ? ਬੁੜੇ ਬੰਦੇ ਨੂੰ ਕੀ ਕਹਿੰਦੀਆਂ? ਕੁਛ ਨਹੀਂ ਕਹਿੰਦੀਆਂ।
ਚੱਲ ਕੋਈ ਨਾ ਭਾਈ, ਚੱਲ ਦੇਖਦੀ ਆ ਫਿਰ ਮੈਂ।
ਆਹੋ, ਲੈ ਚਾਹ ਪਾਣੀ ਮੈਂ ਪਿਆ ਤਾਂ, ਐਂ ਕਰ ਉਹਨੂੰ ਬੈਠਕ ਚ ਲੈ ਜਾ ਵੀ ਆ ਜਾ ਭਾਈ ਤੈਨੂੰ ਤੇਰਾ ਕਮਰਾ ਦਿਖਾਵਾਂ।
ਚੰਗਾ ਭਾਈ,
ਹੋਰ ਤਾਂ ਕੋਈ ਹੱਲ ਨਹੀਂ ਬੇਬੇ, ਹੁਣ ਰੱਖਣੀ ਤਾਂ ਪਊਗੀ। ਚੱਲ ਬੇਬੇ ਤੂੰ ਕਹਿ ਉਹਨੂੰ। ਹੁਣ ਮੈਂ ਬੇਬੇ ਕੋਲੇ ਕਿਵੇਂ ਕਹਿ ਦਿਆਂ ਵੀ ਇਹ ਤਾਂ ਇੱਕ ਇਹੋ ਜਿਹੇ ਚੰਦ ਚੜਾਈ ਫਿਰਦੀ ਹੈ, ਤਾਂ ਕਹਿੰਦੀ ਮੇਰੇ ਨਾਲ ਵਿਆਹ ਕਰਵਾ ਲਿਆ ਸੁਖਦੀਪ ਨੇ।
ਕਹਿਣੀ ਆ।
ਜੇ ਬੇਬੇ ਨੂੰ ਪਤਾ ਲੱਗ ਗਿਆ, ਬੇਬੇ ਪਤਾ ਨਹੀਂ ਕੀ ਬੋਲੂਗੀ। ਬੇਬੇ ਦਾ ਨਹੀਂ ਪਤਾ ਬਾਹੋਂ ਫੜ ਕੇ ਤਾਂ ਹੁਣੀ ਬਾਹਰ ਕੱਢ ਦੇ ਬੇਬੇ ਨੂੰ।
ਆ ਜਾ ਪੁੱਤ, ਚਾਹ ਪਾਣੀ ਹੁਣ ਪੀ ਲਿਆ ਦੇਖ ਤਾਂ, ਤੇ ਆ ਜਾ, ਆਪਾਂ ਤਾਂ ਫਿਰ ਬੈਠ ਕੇ ਪਾਵਾਂਗੇ ਦੋਨੇ।
ਬੇਬੇ ਕਮਰੇ ਤਾਂ ਇੱਥੇ ਹੀ ਵਧੀਆ ਹੈਗੇ ਨੇ ਪੈਣ ਨੂੰ, ਆਪਾਂ ਇੱਥੇ ਹੀ ਪੈ ਜਾਂਦੇ ਆ।
ਨਹੀਂ ਪੁੱਤ, ਫਿਰ ਤੂੰ ਮੇਰੇ ਕੋਲੇ ਪੈ ਜੀ, ਮੈਂ ਬੈਠ ਕੇ ਹੀ ਪੈਣੀ ਹੁੰਨੀ ਹੈਗੀ।
ਅੱਛਾ ਉੱਥੇ ਚੱਲੀਏ,
ਹਾਂ ਆ ਜਾ, ਨਾਲ ਬੈਗ ਚੱਕ ਲਿਆ ਉੱਥੇ।
ਚਲੋ ਫਿਰ ਆਪਾਂ ਉੱਥੇ ਵਗ ਚੱਲਦੇ ਆ। ਆ ਫੜਿਓ ਬੇਬੇ ਬੈਗ।
ਲੈ ਭਾਈ।
ਕਿੱਥੇ ਬੇਬੇ, ਇੱਥੇ ਪਵਾਂਗੇ ਆਪਾਂ?
ਹਾਂ ਪੁੱਤ, ਬੈਠ ਕੇ ਚ ਆਵੇ ਆਪਣੀ ਬੈਠਕ ਮਲਾਈ ਸੋਹਣੀ।
ਅੱਛਾ ਇਹ ਵੀ ਕਮਰਾ ਗਾ, ਇੱਧਰ ਮੇਰਾ ਧਿਆਨ ਨਹੀਂ ਗਿਆ।
ਹਾਂ ਆਪਣਾ ਕਮਰਾ ਦੇਖ ਆਵੇ।
ਘਰ ਤਾਂ ਨਾ ਬੇਬੇ ਆਪਣਾ ਪੁਰਾਣਾ ਜੀ ਆ ਹਨਾ।
ਹੋਰ ਪੁੱਤ ਆਵੇ ਪੁੱਤ, ਵਧੀਆ ਦੇਖ ਲਾਈਟ ਲੱਗੀ ਹੋਈ ਆ ਪੁੱਤ ਇੱਥੇ, ਦੇਖ ਆ ਕਣਕ ਵਾਲਾ ਢੋਲ ਪਿਆ ਹੈਗਾ।
ਬੇਬੇ ਇਹ ਰੂਮ ਤਾਂ ਨਹੀਂ ਹੈਗਾ,
ਹੋਰ ਪੁੱਤ ਫੇਰ ਉਵੇਂ ਹੀ ਆ, ਫੇਰ ਦੇਖ ਆਵੇ ਹੁਣ ਆਪਣਾ ਢੋਲ ਪਿਆ, ਸਾਰਾ ਸਮਾਨ ਦੇ ਕੂਲਰ ਕਾਲਰ ਰਸਤਾ।
ਇਹ ਤਾਂ ਸਟੋਰ ਰੂਮ ਆ। ਮੈਂ ਨਹੀਂ ਇੱਥੇ ਪੈਂਦੀ ਸਟੋਰ ਰੂਮ 'ਚ, ਮੈਂ ਤਾਂ ਬੈੱਡਰੂਮ 'ਚ ਪਾਉਂਗੀ।
ਲੈ ਪੁੱਤ ਫੇਰ ਹੈ ਤਾਂ ਇਹ ਵੀ ਕਮਰਾ ਹੀ ਆ ਨਾ।
ਨਹੀਂ ਬੇਬੇ ਮੈਂ ਨਹੀਂ ਇੱਥੇ ਪੈਂਦੀ, ਮੈਨੂੰ ਤਾਂ ਨੀਂਦ ਨਹੀਂ ਆਉਣੀ ਸਾਰੀ ਰਾਤ।
ਲੈ ਪੁੱਤ ਨੀਂਦ ਕਿਉਂ ਨਹੀਂ ਆਉਂਦੀ? ਮੈਨੂੰ ਕਿਵੇਂ ਨੀਂਦ ਆ ਜਾਂਦੀ ਹੈ, ਮੈਂ ਵੀ ਪੈਣੀ ਐ।
ਤੁਸੀਂ ਤਾਂ ਪੈਂਦੇ ਹੋਵੋਗੇ, ਮੈਥੋਂ ਨਹੀਂ ਪਿਆ ਜਾਂਦਾ ਇੱਥੇ, ਮੈਂ ਤਾਂ ਰੂਮ 'ਚ ਪਾਉਂਗੀ। ਤੁਸੀਂ ਦੀਦੀ ਨੂੰ ਕਹਿ ਦਿਓ ਉੱਥੋਂ ਰੂਮ ਵਿਹਲਾ ਕਰ ਦੇਣਗੇ।
ਦੀਦੀ ਨੇ ਨਹੀਂ ਭਾਈ ਤੇਰੀ ਨੇ ਮੰਨਣਾ, ਮੈਂ ਦੱਸਾਂ ਗੱਲ ਇੱਥੇ ਤੂੰ ਮੇਰੇ ਕੋਲ ਹੀ ਭਾਈ ਰਾਤ ਕੱਟ ਲੈ ਜੇ ਕੱਟਣੀ ਆ ਤਾਂ ਦੇਖ।
ਦੇਖ ਬੇਬੇ ਮੈਂ ਕਿਹੜਾ ਕੋਈ ਓਪਰੀ ਹੈਗੀ, ਮੈਂ ਨੂੰਹ ਆ ਤੁਹਾਡੀ।
ਨੂੰ ਨਾ ਨਾ ਭਾਈ ਮੈਨੂੰ ਨਹੀਂ ਸਵਾਲ, ਨਿਕਲ ਬਾਹਰ ਹੁਣ ਭਾਈ ਕੋਈ ਤੂੰ ਆਂਦੀ ਮੈਂ ਸਹੇਲੀ ਆਂਗੀ ਤੇ ਹੁਣ ਭਾਈ ਤੂੰ ਘਰ ਦੀ ਆ ਕੇ ਦੱਬਾ ਮਾਰਦੀਆਂ ਸਾਡੇ ਤੇ।
ਬੇਬੇ ਮੇਰੀ ਗੱਲ ਸੁਣੋ ਪਹਿਲਾਂ। ਆਹ ਦੇਖੋ ਮੈਂ ਤਾਂ ਨਾ ਕੋਟੀ ਦਾ ਕਰਕੇ ਹੀ ਲੁਕੋ ਰੱਖਿਆ ਸੀ, ਮੈਂ ਤਾਂ 2.5 ਮਹੀਨੇ ਹੋ ਗਏ ਮੈਰਿਜ ਹੋਈ ਨੂੰ।
ਸਾਡੀ ਨੀ ਭਾਈ ਮੁੰਡੇ ਨਾਲ ਗੱਲ ਹੋਈ ਕੋਈ, ਮੈਂ ਦੱਸਾਂ ਗੱਲ, ਅਸੀਂ ਨੀ ਇਹੋ ਜਿਹੀਆਂ ਗੱਲਾਂ ਦੇਖਦੇ।
ਕੀ ਹੋ ਗਿਆ ਬੇਬੇ?
ਬੇਬੇ ਉਹਨਾਂ ਨੇ ਉਹੀ ਨਹੀਂ ਦੱਸਿਆ ਹੋਣਾ ਤੁਹਾਨੂੰ।
ਨੂੰਹ ਕਹਿੰਦੀ ਆ ਭਾਈ ਆਦੀ, ਮੈਂ ਤਾਂ ਨੂੰਹ ਆ ਕਿ ਤੁਹਾਡੀ। ਲੈ
ਆ ਪੁੱਛ ਲਓ
ਬੇਬੇ,
ਹਾਂ,
ਦੀਦੀ ਨੂੰ।
ਗੱਲ ਤਾਂ ਹੈਗੀ ਆ ਭਾਈ, ਹੁਣ ਸੁਖਦੀਪ ਨਾਲ ਗੱਲ ਹੋ ਕੇ ਪਤਾ ਲੱਗੂ। ਇਹ ਤਾਂ ਐਂ ਕਹਿੰਦੀ ਆ, ਮੇਰੀ ਕੋਰਟ ਮੈਰਿਜ ਹੋਈ ਆ ਉਹਦੇ ਨਾਲ।
ਵਾਹ ਖਰੂਬੂ, ਆਪਣੇ ਵੱਲੋਂ ਕੋਈ ਗੱਲ ਨਹੀਂ ਕਰੀ ਹਰਪ੍ਰੀਤ।
ਫਿਰ ਹੁਣ ਆਪਾਂ ਨੂੰ ਬੇਬੇ, ਆਪਾਂ ਨੂੰ ਕੌਣ ਦੱਸਦਾ ਹੁੰਦਾ? ਅੱਜ ਕੱਲ ਤਾਂ ਇਹੀ ਰਿਵਾਜ ਚੱਲ ਰਹੇ, ਮੈਨੂੰ ਤਾਂ ਲੱਗਦਾ ਜਾਂ ਤਾਂ ਨਾ।
ਨਾਲੇ ਦੀਦੀ ਮੈਂ ਤੁਹਾਨੂੰ ਦੱਸਿਆ ਤਾਂ ਸੀਗਾ।
ਮੈਨੂੰ ਐਂ ਦੱਸ, ਤੂੰ ਆਪਦੇ ਘਰਦਿਆਂ ਨਾਲ ਗੱਲ ਕਰੀਏ ਕਿ ਕਰੀ ਨਹੀਂ?
ਮੇਰੇ ਘਰਦਿਆਂ ਨੂੰ ਤਾਂ ਪਤਾ ਸਾਰਿਆਂ ਨੂੰ, ਉਹਨਾਂ ਦੇ ਘਰਦਿਆਂ ਨੂੰ ਨਹੀਂ ਸੀ ਪਤਾ।
ਅੱਛਾ, ਤੂੰ ਆਪਦੇ ਘਰਦਿਆਂ ਨੂੰ ਦੱਸ ਕੇ ਰਜਾਮੰਦੀ ਨਾਲ ਵਿਆਹ ਕਰਾਇਆ?
ਸਾਡੇ ਤਾਂ ਰਜਾਮੰਦੀ ਨਾਲ ਹੀ ਹੋਇਆ, ਫੇਰ ਹੀ ਮੈਂ ਇੱਥੇ ਆਈ ਹਾਂ, ਨਹੀਂ ਮੈਨੂੰ ਐ ਕੌਣ ਆਉਣ ਦਿੰਦਾ ਸੀ ਇੱਥੇ।
ਭਾਈ ਬਿੰਦਕ ਤਾਂ ਤੂੰ ਕਹਿੰਦੀ ਸੀ ਕਿ ਮੈਂ ਤਾਂ ਕਿ ਊਂ ਆਈਆਂ ਦੋ ਰਾਤਾਂ ਰਹਿਣ, ਦੋ ਸੱਜਣ ਮਿਲਣ ਆਈਆਂ।
ਬੇਬੇ, ਉਹ ਤਾਂ ਉਹਨੇ ਕਹਿਤਾ ਸੀ ਵੀ ਮੇਰੀ ਮਾਂ ਕੋਲੇ।
ਹਾਂ,
ਉਹ ਤਾਂ ਬਾਈ ਨੇ ਨਾ ਮੈਨੂੰ ਇੱਥੇ ਹੀ ਡਰਾਤਾ, ਬਾਈ ਗੁਰਲਾਲ ਨੇ, ਕਹਿੰਦਾ ਬੇਬੇ ਕੋਲੇ ਨਾ ਗੱਲ ਕਰਿਓ, ਉਹਨਾਂ ਦਾ ਬਲੱਡ ਵੱਧਦਾ। ਮੈਂ ਤਾਂ ਨਹੀਂ ਦੱਸਿਆ ਤੁਹਾਨੂੰ।
ਮੈਂ ਨਹੀਂ ਭਾਈ ਤੈਨੂੰ ਰਹਿਣ ਦਿੰਦੀ ਸੀ, ਮੈਂ ਦੱਸਾਂ ਗੱਲ, ਮੈਂ ਤੈਨੂੰ ਉਹਦੀ ਕਰਦੀ।
ਲੈ ਕੱਢਣ ਵਾਲੀ ਕੀ ਗੱਲ ਹੈਗੀ, ਮੈਂ ਤੁਹਾਡੀ ਨੂੰਹ ਆ, ਮੈਂ ਕਿਹੜਾ ਕੋਈ ਬਗਾਨੀ ਆ।
ਕੋਈ ਨਹੀਂ ਬੇਬੇ।
ਤੁਸੀਂ ਦੱਸੋ ਹੁਣ ਕਿਵੇਂ ਕਰਨਾ?
ਇਹਨੇ ਕੀ ਦੱਸਣਾ ਭਾਈ, ਦੀਦੀ ਦੀ ਕੀ ਫਾਲਾ ਭਾਈ। ਚੱਲ ਭਾਈ ਦੇਖੀ ਜਾਊ ਕਿਵੇਂ ਸਾਡੀ ਫੇਰ ਕੋਈ ਸਕੀਮ ਬਣੂਗੀ।
ਬੇਬੇ ਨਹੀਂ ਬੇਬੇ,
ਤੁਸੀਂ ਮੈਨੂੰ ਐਂ ਘਰੋਂ ਬਾਹਰ ਕੱਢੋਗੇ?
ਹਾਂ ਭਾਈ,
ਹੁਣ ਐ ਭਲਾ ਰਾਤ ਨੂੰ ਘਰੋਂ ਕੱਢਦੀ ਸੋਹਣੀ ਲੱਗਦੀ ਆ? ਮਟਿਆਰ ਸਾਰੀ ਆਏ, ਫਿਰ ਵੀ ਐ ਦੇਖ ਲਾ, ਉਹੀ ਗੱਲ ਇਨਸਾਨੀਆਂ ਦੇ ਨਾਂ ਤੇ ਇੱਕ ਰਾਤ।
ਮੈਂ ਨਹੀਂ ਭਾਈ ਰਾਤ ਨੂੰ ਤੇ ਰੱਖ ਸਕਦੀ ਇਹਨੂੰ ਹਰਪ੍ਰੀਤ।
ਬੇਬੇ ਦੇਖ, ਤੜਕੇ ਫੈਸਲਾ ਹੋ ਜਾਊਗਾ, ਤੜਕੇ ਬਾਈ ਨਾਲ ਆਥਣੇ 8 ਵਜੇ ਗੱਲ ਹੋ ਜਾਊਗੀ, ਤੂੰ ਗੱਲ ਕਰ ਲਈ, ਫਿਰ ਤੂੰ ਪੈ ਜਾ ਇਹਦੇ ਕੋਲੇ।
ਚੱਲ ਭਾਈ ਦੇਖੀ ਜਾਊ ਫਿਰ, ਅੱਜ ਦੀ ਰਾਤ ਭਾਈ ਕਟਾਓ ਇਹਦੀ, ਸਵੇਰੇ ਸੋਚਾਂਗੇ ਕੀ ਬਣੂ।
ਆਹੋ, ਕੱਲ ਨੂੰ ਦੇਖ ਲਾਂਗੇ। ਚੱਲ ਕੋਈ ਨਹੀਂ, ਆ ਜਾ। ਚੱਲ ਤੂੰ ਤਾਂ ਜਾਈ ਨਹੀਂ ਕਰੀਏ ਕਰੀਏ, ਅਸੀਂ ਤਾਂ ਫੇਰ ਵੀ ਉਹੀ ਗੱਲ।
ਨਾ ਮੈਂ ਕੀ ਗਲਤੀ ਕਰੀ ਹੈ? ਗਲਤੀ ਤਾਂ ਤੁਹਾਡੇ ਮੁੰਡੇ ਦੀ ਹੈ ਜਿਹਨੇ ਤੁਹਾਨੂੰ ਦੱਸਿਆ ਨਹੀਂ ਹੈਗਾ, ਇਹ 'ਚ ਮੇਰਾ ਕੀ ਕਸੂਰ ਆ?
ਫਿਰ ਮੁੰਡੇ ਮੁੰਡੇ ਤਾਂ ਗਲਤੀਆਂ ਕਰਦੇ ਹੁੰਦੇ ਆ ਭਾਈ, ਸਾਰਾ ਕੁਝ ਅਸਰ ਤਾਂ ਫਿਰ ਕੁੜੀਆਂ ਦੀ ਪੈਂਦਾ ਹੁੰਦਾ ਜਾ ਕੇ, ਮੁੰਡਾ ਤਾਂ ਗਲਤੀ ਕਰਕੇ ਪਰੇ ਹੋ ਜਾਂਦਾ।
ਉੱਤੋਂ ਮੈਨੂੰ ਐਂ ਕਹਿ ਕੇ ਭੇਜਤਾ ਵੀ ਘਰੇ ਵਗ ਜਾ, ਆਹ ਛਾਂਪ ਪਵਾਉਣੀ ਸੀਗੀ ਮੇਰੇ, ਉਹਨੇ ਮੂੰਹ ਦਿਖਾਈ ਜੀ।
ਅੱਛਾ, ਹੁਣ ਮੂੰਹ ਦਿਖਾਈ ਦੀਆਂ ਤੈਨੂੰ ਸ਼ਾਂਪਾਂ ਵੀ ਚਾਹੀਦੀਆਂ। ਆ ਦੇਖ ਲੈ ਬੇਬੇ।
ਤੇ ਫਿਰ ਆਹ ਹੁਣ ਤੁਸੀਂ ਪਾ ਤਾਂ ਦਿੱਤੀ ਛਾਂਪ ਸਾਰੇ ਪਰਿਵਾਰ।
ਹਾਂ,
ਚੱਲ ਭਾਈ ਆ ਜਾ ਹਰਪ੍ਰੀਤ, ਬਹੁਤ ਭਾਈ ਡਰਾਮਾਬਾਜ਼ੀ ਹੋ ਗਈ ਇੱਥੇ।
ਡਰਾਮਾ ਤਾਂ ਹੋਈ ਹੈ ਬੇਬੇ, ਬਾਹਰ ਦਾ ਦਿਆਂ ਇੱਥੇ ਕੋਈ ਲੰਘਦਾ ਟੱਪਦਾ ਆ ਗਿਆ, ਕੀ ਕਹਾਂਗੇ?
ਹਾਂ ਡਾ ਦੇ ਭਾਈ, ਬਾਹਰ ਡਾ ਦੇ।
ਨਾਲੇ ਮੇਰੀ ਗੱਲ ਸੁਣ ਲਓ ਸਾਰੇ ਜਾਣੇ, ਆ ਤੁਹਾਡੇ ਸਾਰੇ ਪਰਿਵਾਰ ਵਾਸਤੇ ਨਾ ਉਹਨੇ ਉੱਥੋਂ ਬਾਹਰੋਂ ਦਿੱਲੀ ਤੋਂ ਗਿਫਟ ਭੇਜੇ ਸੀ, ਬੈਗ 'ਚ ਕੱਢ ਲਓ ਆਪਣੇ ਆਪਣੇ।
ਕੋਈ ਨਾ ਭਾਈ, ਗਿਫਟ ਤਾਂ ਫੇਰ ਹੀ ਦੇਖਾਂਗੇ। ਆ ਜਾ ਕੇ ਇੱਧਰ ਹੀ।
ਚੱਲ ਆ ਜਾ ਬੇਬੇ, ਉੱਥੇ ਹੀ
ਹਾਂ
ਇੱਥੇ ਨਹੀਂ ਮੈਂ ਪੈਂਦੀ।
ਭੱਗ ਚੱਲ ਹੁਣ। ਇਹ ਤਾਂ ਮੈਂ ਤੈਨੂੰ ਐ ਕਹਿੰਦੀ ਸੀ ਵੀ ਉਹੀ ਗੱਲ ਫਿਰ ਹੁਣ ਮੁਸੀਬਤ ਗਲ ਪੈ ਗਈ ਜਦੋਂ ਆਪਣੇ, ਹੁਣ ਆਪਾਂ ਨੂੰ ਤਾਂ ਸਾਂਭਣੀ ਪਊਗੀ।
ਆ ਜਾ ਭਾਈ। ਹਾਂ,
ਆਹੋ
ਸਾਹਮਣੇ ਕੀ ਪਾਉ ਸੀ ਭਾਈ, ਫਿਰ ਆਪਾਂ ਨੂੰ ਕਿਹੜਾ ਕੋਈ ਦੱਸਿਆ ਹੀ ਨਹੀਂ ਕੁਛ, ਮੁੰਡੇ ਨੇ ਕੀ ਕੋਈ ਦੱਸਿਆ ਹੈਗਾ।
ਆਹੋ, ਹਾਂ, ਦੱਸਦੇ ਹੁੰਦੇ ਆ ਇਹ।